ਵੇ ਕਾਹਨੂੰ ਇੱਥੇ ਐ ਜ਼ੋਰ ਲਾਈ ਜਾਂਦਾ?
ਕੀ ਹੋ ਗਿਆ ਭਾਬੀ?
ਲੈ ਵੇ, ਮੈਂ ਤੈਨੂੰ ਐਂ ਕਹਿੰਦੀ ਆ ਵੀ ਹੁਣ ਤੇਰੀ ਆਹ ਮੋਟਰਸਾਈਕਲ ਨਾਲ ਖੇਡਣ ਦੀ ਉਮਰ ਨਹੀਂ ਹੈਗੀ।
ਹਾਂ।
ਹੁਣ ਤੂੰ ਸਿਆਣਾ ਹੋ ਗਿਆ, ਮਾੜਾ ਮੋਟਾ ਖੇਤ ਜਾ ਕੇ ਕੰਮ ਕਾਰ ਕਰ ਲਿਆ ਕਰ।
ਮੈਥੋਂ ਨਹੀਂ ਹੁੰਦਾ। ਝੂਟੀ ਲੈਣੀ ਆ ਭਾਬੀ? ਝੂਟੀ ਦਵਾਂ?
ਵੇ ਤੂੰ ਬਹਿ ਜਾ ਟਿਕ ਕੇ, ਕਿਉਂ ਤੇਰਾ ਦਿਮਾਗ ਖਰਾਬ ਹੋਇਆ ਹੈ?
ਮੈਂ ਖਿੱਚ ਲੂੰਗਾ। ਖਿੱਚ ਲੂੰਗਾ ਮੈਂ ਤੈਨੂੰ।
ਵੇ ਮੈਂ ਤੈਨੂੰ ਐਂ ਨਹੀਂ ਕਹਿੰਦੀ ਹੈਗੀ, ਮੈਂ ਤੈਨੂੰ ਇਹ ਕਹਿੰਦੀ ਆ ਵੀ ਕੋਈ ਕੰਮ ਧੰਦੇ ਲੱਗ ਜਾ, ਕੋਈ ਕੰਮ ਧੰਦੇ ਲੱਗ ਜਾ, ਨਾ ਬੌਲਾ ਬਣਿਆ ਕਰ ਸਾਰਾ ਦਿਨ।
ਤੂੰ ਕੰਮ ਧੰਦੇ ਕਰਦਾ ਹੈਗਾ ਮੇਰਾ ਬਾਈ ਕੰਮ।
ਵੇ ਬਾਈ ਤਾਂ ਤੇਰਾ ਕਰਦਾ, ਉਹਨੂੰ ਫਾਹਾ ਦੇਣਾ, ਤੂੰ ਵੀ ਲੱਗ ਜਾ ਹੁਣ, ਤੂੰ ਨਿਆਣਾ ਹੈ।
ਮੈਂ ਨਹੀਂ ਗਾ, ਮੈਂ ਤਾਂ
ਲੈ ਦੱਸ।
ਮੈਂ ਇੱਕ ਗੇੜਾ ਦੇ ਆਵਾਂ।
ਮੇਰੇ ਵੱਲੋਂ ਗੇੜੇ ਚਾਰ ਦੇ, ਪਰ ਕੋਈ ਇਹੋ ਜਿਹਾ ਗੇੜਾ ਨਾ ਲਾ ਦੀਂ ਵੀ ਸਾਨੂੰ ਫਸਾ ਕੇ ਰੱਖ ਦੇ, ਮੈਂ ਤੈਨੂੰ ਦੱਸਿਆ।
ਚਲਾਉਣਾ ਆਉਂਦਾ ਮੈਨੂੰ।
ਆਹੋ, ਚਲਾਉਣਾ ਆਉਂਦਾ, ਤੂੰ ਕਿਸੇ ਦੇ ਵਿੱਚ ਮਾਰੇਗਾ, ਤੂੰ ਰਹਿਣ ਦੇ, ਰਹਿਣ ਦੇ, ਕੋਈ ਕੰਮ ਕਾਰ ਕਰ ਲੈ, ਤੇਰੇ ਬਾਈ ਕੋਲ ਵਗ ਜਾ।
ਇੱਕ ਤਾਂ ਚਲਾਉਣ ਵੀ ਨਹੀਂ ਦਿੰਦੀ ਹੈਗੀ, ਕੰਮ ਕਰ ਲੈ, ਕੰਮ ਕਰ ਲੈ। ਉਹ ਚਾਹ ਹੈਗੀ ਆ?
ਤੈਨੂੰ ਕੌਫੀ ਬਣਾ ਕੇ ਦੇਵਾਂ ਮੈਂ ਹੁਣ?
ਹਾਂ, ਉਹ ਜੀ, ਉਹ ਹੁੰਦਾ ਚਿੱਟੀ ਚਿੱਟੀ ਜੀ ਹੈ ਨਾ।
ਤੂੰ ਵਗ ਜਾ, ਵਗ ਜਾ, ਤੈਨੂੰ ਹੁਣੇ ਨਾ ਮੈਂ ਚਿੱਟੀ ਬਣਾ ਕੇ ਦੇ ਦਾਂ ਕੌਫੀ।
ਕੌਫੀ ਪੀਊਂਗਾ ਮੈਂ ਤਾਂ।
ਤੋਰਾਂ ਮੈਂ ਤੈਨੂੰ, ਤੋਰਾਂ?
ਕੌਫੀ।
ਨਿਕਲ ਚੱਲ, ਚੱਲ ਨਿਕਲ। ਹੱਦ ਹੋਈ ਪਈ ਆ ਜੈ ਖੰਡ ਦਾ, ਆਪ ਤਾਂ ਬੌਲਾ ਬੌਲਾ, ਮੈਨੂੰ ਵੀ ਬੌਲੀ ਕਰਨੀ ਲੈ ਰੱਖਿਆ ਹੈ। ਦਿਮਾਗ ਖਰਾਬ। ਹੁਣ ਇਹਨੂੰ ਬਣਾ ਦੇ ਇਹਨੂੰ ਕੌਫੀ ਬੇਲੜ ਨੂੰ। ਜੈ ਖੰਡ ਦਾ ਖਾ ਲਿਆ ਪੀ ਲਿਆ ਉੱਤੇ ਚੜ੍ਹ ਲਿਆ, ਖਾ ਲਿਆ ਪੀ ਲਿਆ ਉੱਤੇ ਚੜ੍ਹ ਲਿਆ, ਉਹ ਚੋਂ ਪਤਾ ਨਹੀਂ ਕੀ ਨਿਕਲਣਾ। ਮੈਨੂੰ ਵੀ ਕੰਮ ਭੁਲਾ ਕੇ ਰੱਖ ਦਿੰਦਾ।
ਸਾਰੇ ਕੰਮ ਕਰਤੇ ਮੈਨੇ।
ਐਂ ਕਰਦੀ ਧਰਦੀ ਆ ਮਾੜਾ ਜਿਹਾ ਚਾਹ ਜੀ।
ਫੇਰ ਵੀ ਭਾਬੀ ਭਾਬੀ, ਮੈਨੇ ਉਹ ਕਰਤਾ ਕੰਮ ਜਿਹੜਾ ਤੈਂ ਕਿਹਾ ਤੀ। ਹੁਣ ਤਾਂ ਦੇ ਦੇ ਚਾਹ ਬਣਾ ਕੇ, ਕੌਫੀ ਕਹਿੰਦੀ ਤੀ।
ਚੱਲ ਕੋਈ ਨਹੀਂ, ਕੌਫੀ ਦਾ ਨਾ ਪੈਕਟ ਮੁੱਕਿਆ ਹੋਇਆ, ਉਹ ਤੇਰੇ ਬਾਈ ਤੋਂ ਮੰਗਾਉਣੀ ਆ, ਮੈਂ ਫੋਨ ਕਰਦੀ ਆ। ਐਂ ਕਰ, ਪਸ਼ੂ ਬੰਨ੍ਹਾਂਗੇ ਉਧਰ, ਮਾੜਾ ਜਿਹਾ ਭੱਜ ਕੇ ਜਾ, ਸੰਨੀ ਚ ਹੱਥ ਮਾਰ ਆ, ਜਾ ਵਗ ਜਾ।
ਮੈਂ ਕਰਾਂ?
ਹੁਣ ਕਿਉਂ ਐ ਕਰਦਾ ਐ?
ਤੂੰ ਕਰ ਦੇ।
ਮੈਂ ਤਾਂ ਫਿਰ ਕਰ ਹੀ ਦਊਂਗੀ ਕੰਮ। ਮੇਰੀ ਗੱਲ ਸੁਣ ਲੈ।
ਤੂੰ ਮੇਰੇ ਲਵੇ ਖੜ ਜੀਂ, ਮੈਂ ਕਰੂੰਗਾ ਸੰਨੀ।
ਕੀ?
ਹੈ, ਮੇਰੇ ਲਵੇ ਖੜ ਜੀਂ ਉੱਥੇ।
ਤੇ ਲਵੇ ਖੜਨ ਨੂੰ ਮੈਂ ਤੇਰੀ ਤੀਵੀਂ ਆ ਵੇ?
ਮੈਂ ਨਹੀਂ, ਡਰ ਲੱਗਦਾ।
ਤੂੰ ਵਗ ਜਾ, ਸਾਰਾ ਦਿਨ ਤਾਂ ਇੱਥੇ
ਮੈਂ ਨਹੀਂ ਗਾ, ਚੱਲ ਉੱਤੇ ਚੱਲ।
ਮੈਂ ਨਹੀਂ ਜਾਂਦੀ, ਮੈਂ ਤੈਨੂੰ ਕਹਤਾ, ਮੈਂ ਚਾਹ ਬਣਾਉ, ਕੌਫੀ ਬਣਾਉਣੀ ਆ। ਕੌਫੀ ਨਹੀਂ ਪੀਣੀ?
ਪੀਣੀ ਆ।
ਫਿਰ ਮੈਂ ਬਣਾਉਣੀ ਆ, ਜਾ ਭੱਜ ਕੇ ਜਾ। ਹੋਰ ਸਮਾਰ ਕੇ ਰਲਾ ਦੀਂ ਚੰਗਾ। ਹੋਰ ਨਾਲੇ ਐਂ ਕਰੀਂ, ਉਧਰੋਂ ਮੱਝਾਂ ਖੋਲ ਕੇ ਬੰਨ੍ਹ ਦੇ ਇੱਥੇ। ਦਿਮਾਗ ਖਰਾਬ ਕਰ ਰੱਖਿਆ। ਲੈ ਤੂੰ ਕੋਲੇ ਖੜ ਜਾ, ਵੀ ਜੇ ਮੇਰੇ ਬੰਦੇ ਨੇ ਦੇਖ ਲਿਆ ਮੈਂ ਤੇਰੇ ਕੋਲੇ ਖੜੀ ਹਾਂ, ਉਹ ਮੈਨੂੰ ਕੀ ਕਹੂਗਾ, ਹੈਂ? ਗਲੀ ਗੁਆਂਢ ਕਿਸੇ ਨੇ ਦੇਖ ਲਿਆ ਤਾਂ ਗਾ।
ਸਾਰਾ ਕੰਮ ਮੈਨੂੰ ਕਰਨਾ ਪੈਂਦਾ, ਆਪ ਕੁਛ ਵੀ ਨਹੀਂ ਕਰਦੀ ਹੈਗੀ।
ਫਿਰ ਜੇ ਨਾ ਕਰੇ, ਫਿਰ ਕੁੱਟਣ ਲੱਗ ਜਾਂਦੀ ਆ। ਜੇ ਮੇਰੀ ਬੇਬੇ ਹੁੰਦੀ ਨਾ, ਫਿਰ ਮੇਰਾ ਵੀ ਵਿਆਹ ਹੋ ਜਾਂਦਾ ਬਈ। ਹਾਂ, ਮੈਨੂੰ ਨਾਲੇ ਕੁੱਟਣ ਨਹੀਂ ਦਿੰਦੀ ਸੀ। ਦੱਸੂਗਾ ਵੀਰੇ ਨੂੰ, ਸੰਨੀ ਤਾਂ ਕਰਤੀ ਹੁਣ। ਭਾਬੀ, ਭਾਬੀ, ਸੰਨੀ ਤਾਂ ਮੈਂ ਕਰਤੀ। ਉਹ ਕਿਉਂ ਬੂਰੀ ਮੈਸ ਮਾਰਦੀ ਐ, ਤੂੰ ਬੰਨ੍ਹ ਦੇਂਗੀ?
ਮੈਂ ਬੰਨ੍ਹ ਦੂੰਗੀ, ਕੋਈ ਨਹੀਂ, ਬੰਨ੍ਹ ਦੂੰਗੀ। ਕਿਧਰੇ ਨਹੀਂ ਮਾਰਦੀ ਤੈਨੂੰ ਉਹ।
ਓਹੋ, ਮੈਂ ਉੱਧਰ ਜਾਊਂਗਾ ਅੱਡੇ ਉਹਨਾਂ ਦੇ ਉੱਧਰ।
ਹਾਂ।
ਵਿਆਹ ਵਾਲਿਆਂ ਦੇ। ਮੇਰੇ ਨਵੇਂ ਕੱਪੜੇ ਦੇ ਦੇ, ਧੋਏ ਹੋਏ ਕਿੱਥੇ ਨੇ?
ਨਵੇਂ ਕੱਪੜੇ ਲੈ ਜੀਂ, ਪਰ ਇਹਨਾਂ ਨੂੰ ਕੀ ਹੋਇਆ? ਆਹੀ ਪਾ ਜਾ, ਤੈਨੂੰ ਦੱਸ ਉੱਥੇ ਕੀ ਕਿਸੇ ਨੇ ਰਿਸ਼ਤਾ ਕਰਨਾ?
ਲਿਬੜੇ ਤਾਂ ਹੋਏ ਨੇ।
ਲਿਬੜੇ ਕਿੰਨੇ ਕੁ ਹੈ, ਕਿੰਨੇ ਕੁ ਲਿਬੜੇ ਹੋਏ ਨੇ?
ਹੈਂ ਭਾਬੀ, ਮੇਰਾ ਵਿਆਹ ਹੋ ਜਾਊਗਾ, ਤੂੰ ਕਹਿੰਦੀ ਐ ਰਿਸ਼ਤਾ ਕਰਨਾ।
ਬੇ ਤੈਨੂੰ ਕਿਹਨੇ ਕੁੜੀ ਦੇਣੀ ਐ? ਤੇ ਜੇ ਕਿਸੇ ਨੇ ਤੈਨੂੰ ਬੌਲੇ ਨੇ ਤੀਵੀਂ ਦੇ ਵੀ ਦਿੱਤੀ ਨਾ, ਉਹਨੇ 2 ਦਿਨ ਨਹੀਂ ਕੱਟਣਾ, ਮੈਂ ਤੈਨੂੰ ਦੱਸਾਂ, 2 ਦਿਨ ਨਹੀਂ ਕੱਟਣਾ, ਜਿਹੇ ਜਿਹੇ ਤੇਰੇ ਲੱਛਣ ਨੇ।
ਲੈ ਤੂੰ ਤਾਂ ਊਈਂ ਮੱਚਦੀ ਰਹਿੰਦੀ ਆ, ਬਾਈ ਨੂੰ ਵੀ ਤਾਂ ਦਿੱਤਾ ਹੀ ਸੀ ਤੇਰੇ ਪਾਪੇ ਹੋਰਾਂ ਨੇ, ਬਾਪੂ ਹੋਰਾਂ ਨੇ।
ਹਾਏ ਵੇ, ਉਹਦਾ ਤਾਂ ਦਿਮਾਗ ਸੈੱਟ ਆ ਨਾ, ਉਹ ਸਾਰਾ ਦਿਨ ਕੰਮ ਕਾਰ ਕਰਦਾ, ਤੈਨੂੰ ਬੌਲੇ ਨੂੰ ਰੋਟੀ ਦੇਊ ਕੌਣ, ਮੈਨੂੰ ਐਂ?
ਮੈਂ ਬੌਲਾ ਹੈ?
ਹੋਰ ਬੌਲਾ ਹੀ ਆ ਹੁਣ ਤੂੰ, ਹੋਰ ਕੀ?
ਊਈਂ ਮਾਰੀ ਜਾਂਦੀ ਆ ਗੱਲਾਂ, ਊਈਂ ਮੱਚੀ ਜਾਂਦੀ ਹੁੰਦੀ ਆ। ਹਾਂ।
ਤੂੰ ਵਗ ਜਾ।
ਨਾ ਚਾਹ ਦੇਵੇ, ਨਾ ਰੋਟੀ ਦੇਵੇ, ਨਾ ਕੱਪੜੇ ਦੇਵੇ, ਊਈਂ ਉਹ ਮੱਚੀ ਜਾਊਗੀ।
ਨਾ ਮੇਰੀ ਗੱਲ ਸੁਣ ਬੇ, ਜੇ ਤੂੰ ਚਾਹ ਰੋਟੀ ਖਾਂਦਾ ਨਹੀਂਗਾ, ਐਵੇਂ ਪਲ ਗਿਆ ਤੂੰ ਹੁਣ ਤੱਕ।
ਕੋਈ ਨਾ, ਮੈਂ ਦੱਸੂਗਾ ਬਾਈ ਨੂੰ।
ਤੂੰ ਦੱਸ ਦੀਂ, ਕੋਈ ਨਹੀਂ, ਦੱਸ ਦੀਂ।
ਤੇਰੇ ਲਵਾਊਂਗਾ, ਕੋਈ ਨਹੀਂ।
ਤੂੰ ਨਾ ਖਾ ਲਈਂ ਮੇਰੇ ਤੋਂ, ਵਗ ਜਾ।
ਝੂਠੀ।
ਮੱਝ ਬੰਨ੍ਹੀ ਨਹੀਂ ਜਾਂਦੀ, ਭਾਲਦਾ ਡੋਲੇ।
ਆਈ ਮਾਰਦੀ ਆ, ਮਾਰਦੀ ਆ। ਭਾਬੀ ਮਾਰੂਗੀ, ਆਪੇ ਬੰਨ੍ਹ ਦੂਗੀ। ਕਹਿੰਦੀ ਵਿਆਹ ਨਹੀਂ ਹੁੰਦਾ ਤੇਰਾ, ਕਿੰਨਾ ਤਾਂ ਸੋਹਣਾ ਮੈਂ, ਹੋਊਗਾ ਵਿਆਹ ਬਈ। ਹਾਂ, ਆ ਵੀ ਕਿੰਨੀ ਸੋਹਣੀ ਆਂਦੀ ਆ। ਹੈਲੋ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਖੜ ਕੇ ਗੱਲ ਕਰ ਲੈ, ਕੀ ਕਹਿਣਾ ਹੈਗਾ?
ਤੂੰ ਕਿੰਨਾ ਦੀ ਆ ਹੈ ਬਾਈ?
ਤੈਂ ਕੀ ਲੈਣਾ ਹੈ? ਜਿੰਨਾ ਦੀ ਮਰਜ਼ੀ ਹੋਵਾਂ, ਤੂੰ ਕਿੰਨਾ ਦਾ ਹੈਗਾ?
ਮੈਨੂੰ ਤਾਂ ਘੀਚੂ ਕਹਿੰਦੇ ਨੇ ਸਾਰੇ। ਹੈਂ?
ਫਿਰ ਹੋਵੇਂਗਾ ਮੈਂ ਤੇ ਨਾ, ਆਹ ਕੀ ਹਰਕਤ ਹੈ? ਥੱਪੜ ਨਾ ਖਾ ਲਈਂ ਮੈਥੋਂ।
ਹਾਏ, ਫੋਨ ਵੀ ਹੈ ਤੇਰੇ ਕੋਲ ਤਾਂ। ਤੂੰ ਹੈ ਮੇਰੇ ਨਾਲ ਵਿਆਹ ਕਰ ਲੈ।
ਉੱਥੇ ਖੜ ਕੇ ਗੱਲ ਕਰ ਪਹਿਲਾਂ ਮੇਰੇ ਨਾਲ।
ਚੱਲ ਇੱਥੇ ਖੜ ਕੇ ਕਹਿ ਦੇਣਾ, ਮੇਰੇ ਨਾਲ ਵਿਆਹ ਕਰ ਲੈ।
ਨਾ ਕਿਉਂ ਕਰਾ ਲਾਂ ਤੇਰੇ ਨਾਲ ਵਿਆਹ? ਮੇਰੇ ਪੁੱਠੇ ਦਿਨ ਆ ਰਹੇ ਨੇਗੇ ਵੀ ਮੈਂ ਤੇਰੇ ਨਾਲ ਵਿਆਹ ਕਰਾਊਂ, ਜਿਹੜਾ ਐ ਰਸਤੇ 'ਚ ਜਾਂਦੀ ਨੂੰ ਖੜਾ ਕੇ ਖੜ ਗਿਆ।
ਕਰ ਲੈ ਤੇ ਕਿੰਨਾ ਤਾਂ ਸੋਹਣਾ ਮੈਂ।
ਸੋਹਣੇ ਨੂੰ ਤਾਂ ਬੜੇ ਫੁੱਲ ਲਟਕਦੇ ਨੇ ਤੇਰੇ।
ਫੁੱਲ ਲਟਕਣੇ ਹੁੰਦੇ।
ਤੈਨੂੰ ਅਕਲ ਉਕਲ ਹੈ ਨਹੀਂ, ਦਿਮਾਗ ਦਮੂਗ ਹੈ ਨਹੀਂ ਤੇਰੇ ਲਵੇ?
ਕਿਉਂ?
ਕੋਈ ਕੁੜੀ ਤੁਰੀ ਜਾਂਦੀ ਆ, ਉਹਨੂੰ ਐਂ ਰੋਕਿਆ ਕਰਦੇ ਨੇਗੇ? ਮੈਨੂੰ ਤਾਂ ਲੱਗਦਾ ਤੂੰ ਸਿੱਧਰਾ ਹੀ ਹੈਗਾ।
ਤੈਨੂੰ ਲੱਗਦਾ।
ਜਿਹੇ ਜਿਹੀਆਂ ਤੇਰੀਆਂ ਹਰਕਤਾਂ ਨੇਗੀਆਂ।
ਕਰ ਲਾ ਮੇਰੇ ਨਾਲ ਵਿਆਹ।
ਤੂੰ ਜਾਵੇਂਗਾ ਕਿ ਛਿੱਤਰ ਖਾ ਕੇ ਜਾਵੇਂਗਾ? ਜੁੱਤੀ ਕੱਢ ਲੂੰ ਮੈਂ ਹੁਣ।
ਮੇਰੇ ਕੋਲੇ ਪੈਸੇ ਵੀ ਨੇ।
ਮੈਂ ਪੈਸੇ ਕੀ ਕਰਨੇ ਨੇਗੇ?
10 ਰੁਪਏ।
ਨਾ ਮੈਂ ਊਈਂ ਤੁਰੀ ਫਿਰਦੀ ਹੈਗੀ। ਜੇ ਚੁੱਪ ਕਰਕੇ ਤੁਰ ਜਾ ਇੱਥੋਂ, ਲੱਗਿਆ ਦਿਮਾਗ ਖਾਣ।
ਕਰ ਲਾ ਤਾਂ ਵਿਆਹ, ਉਹ ਵੀ ਤਾਂ ਕਰਾਏਗੀ ਕਿਤੇ।
ਬੇ ਜੇ ਤੁਰ ਜਾ, ਤੁਰ ਜਾ। ਐ ਜੀ ਬੌਲੀ ਮੈਂ ਆ ਜਿਹੜੀ ਤੇਰੇ ਲਵੇ ਖੜ ਗਈ। ਜਾ ਵਗ ਜਾ ਹੁਣ।
ਭੈਣ ਬਣ ਕੇ ਕਰਾ ਲਾ, ਐਂ ਕਾਹਨੂੰ ਕਰਦੀ ਆ?
ਹਾਏ ਹਾਏ, ਤੂੰ ਮੇਰੇ ਮਗਰ ਹੀ ਪੈ ਗਿਆ ਜਦੋਂ ਮੈਂ ਤੈਨੂੰ ਕਹੀ ਜਾਂਦੀ ਆ, ਜਾ ਵਗ ਜਾ, ਛਿੱਤਰ ਖਾ ਕੇ ਜਾਵੇਂਗਾ।
ਮੈਨੂੰ ਐਂ ਦੱਸ, ਤੇਰਾ ਵਿਆਹ ਹੋਇਆ ਕਿ ਨਾ?
ਨਹੀਂ ਹੋਇਆ ਮੇਰਾ ਵਿਆਹ।
ਫਿਰ ਤਾਂ ਹੀ ਤਾਂ ਤੈਨੂੰ ਮੈਂ ਕਹਿਣਾ ਵੀ ਕਰਾ ਲਾ।
ਬੜਾ ਮਗਰ ਪਿਆ ਮੇਰੇ ਸਿੱਧਰਾ। ਕੀ ਨਾਂ ਲੈਂਦਾ ਤੀ? ਕੀਚੂ, ਕੀਚੂ। ਹਾਂ ਸੱਚ, ਬਾਈ ਦੱਸਦਾ ਤੀ, ਬੋਬੀ ਦਾ ਭਾਈ ਹੈ ਇਹ ਕੀਚੂ। ਕੋਈ ਗੱਲ ਨਹੀਂ, ਪੰਗਾ ਤਾਂ ਤੈਂ ਮੇਰੇ ਨਾਲ ਲੈ ਲਿਆ, ਹੁਣ ਤੇਰੇ ਘਰੇ ਲਾਂਭਾ ਦੇ ਕੇ ਆਊਂ ਵੀ ਕਿਵੇਂ ਕਿਸੇ ਕੁੜੀ ਨੂੰ ਘੇਰੀਦਾ ਹੁੰਦਾ ਰਾਸਤੇ 'ਚ ਜਾਂਦੀ ਨੂੰ। ਤੇਰੇ ਚੰਗੇ ਛਿੱਤਰ ਪਵਾਊਂ, ਤੂੰ ਵੀ ਕੀ ਯਾਦ ਰੱਖੇਂਗਾ।
ਆਇਆ ਨੀ ਗਾ ਚਾਚੇ ਕਾ ਫੋਨ?
ਨਾ, ਹਜੇ ਤਾਂ ਨਹੀਂ ਕਿਸੇ ਦਾ ਆਇਆ ਫੋਨ ਫਾਨ।
ਕਹਿੰਦੀ ਸੀ ਚਾਚੀ, ਕਹਿੰਦੀ ਡੀਪੂ ਵਾਲੇ ਤੋਂ ਲੀੜੇ ਜੇ ਦੇਖਣ ਜਾਵਾਂਗੇ। ਮੈਂ ਕਿਹਾ ਚੱਲ ਦੇਖ ਆਵਾਂਗੇ ਹੁਣ।
ਅੱਛਾ, ਨਾਲ ਜਾਣਾ ਤੀ ਤੈਂ?
ਹੈਂ?
ਨਾਲ ਜਾਣਾ ਤੀ?
ਹੋਰ ਹੁਣ ਮੈਂ ਵੀ ਆਖਿਆ ਸੀ, ਮੈਂ ਕਿਹਾ ਚੱਲ ਇੱਕ ਦੋ ਮੈਂ ਲੈ ਆਉਂਗੀ।
ਆਹੋ, ਚੱਲ ਵਗ ਜੀਂ, ਲਿਆਈਂ।
ਆਹੋ।
ਠੰਡ ਜੀ ਹੋ ਰਹੀ ਹੈ, ਨਾਲੇ ਕੋਈ ਮੋਟਾ ਦੇਖ ਕੇ ਆਇਓ।
ਮੋਟਾ ਹੀ ਕਹਿੰਦੀ ਸੀਗੀ। ਪਹਿਲਾਂ ਤਾਂ ਮੈਂ ਉਹੀ ਪਾਈ ਜਾਂਦੀ, ਮੈਂ ਕਿਹਾ ਚੱਲ ਪਹਿਲਾਂ ਵਾਲੇ ਹੰਢਾ ਦਾਂ, ਹੁਣ ਮੈਂ ਕਿਹਾ ਚੱਲ ਇੱਕ ਅੱਧਾ ਮੋਟਾ ਲੈ ਆਉਂਗੀ ਅੱਜ ਫੇਰ ਦੇਖ ਲਾ। ਹੋਰ ਸੁਣਾ ਕਿਵੇਂ ਆ? ਤੂੰ ਕਿਵੇਂ ਚੁੱਪ ਚਪੀਤੀ ਜੀ ਆ ਗਈ?
ਚੁੱਪ ਚਪੀਤੀ ਤਾਂ ਮੈਂ ਇੱਥੋਂ ਹੀ ਆਈ ਆ। ਪਹਿਲਾਂ ਤਾਂ ਮੈਂ ਭਖੀ ਭਖਾਈ ਤੀਗੀ।
ਨੀ ਕੀ ਹੋ ਗਿਆ ਹੁਣ?
ਬਸ ਮੈਂ
ਕਿਹਦੇ ਨਾਲ ਆਡਾ ਲਾ ਲਿਆ?
ਆਡਾ ਤਾਂ ਕਿਸੇ ਨਾਲ ਨਹੀਂ ਲਾਇਆ। ਮੈਨੂੰ ਤਾਂ ਲੱਗਦਾ ਵੀ ਜੇ ਇਹੀ ਕੰਮ ਰਿਹਾ ਨਾ, ਆਡਾ ਤਾਂ ਆਪਣਾ ਲੱਗ ਜਾਊਗਾ।
ਲੈ ਦੱਸ, ਤੂੰ ਕਿਹੜਾ ਕੱਲੀ ਆ ਕੁੜੇ, ਮੈਂ ਤੇਰੇ ਨਾਲ ਐ। ਤੂੰ ਮੈਨੂੰ ਦੱਸ ਤਾਂ ਸਹੀ, ਲੜਾਈ ਕਿਹਦੇ ਨਾਲ ਹੋਈ ਆ? ਹੁਣੇ ਗਲ ਤੇ ਗੋਡਾ ਰੱਖ ਲੂੰ ਮੈਂ ਜਾ ਕੇ।
ਲੜਾਈ ਨਹੀਂ ਹੋਈ, ਮੇਰਾ ਦਿਮਾਗ ਖਰਾਬ ਹੋ ਰਿਹਾ। ਆ ਸੋਡੇ ਵਾਲਾ ਨਹੀਂ ਹੈਗਾ ਉਹ ਸਿੱਧਰਾ?
ਹਾਂ।
ਮੈਨੂੰ ਛੇੜਦਾ ਆਉਂਦੀ ਜਾਂਦੀ ਨੂੰ, ਕੀ ਕਹਾਂ ਕਿਹੜੇ ਮੂੰਹ ਨਾਲ।
ਲੈ।
ਉਹਨੇ ਤੈਨੂੰ ਕਦੋਂ ਕੁਛ ਕਹਿਤਾ?
ਮੈਨੂੰ ਤਾਂ ਨਾ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਆ। ਜਦੋਂ ਵੀ ਮੈਂ ਬੀਹੀ ਚੋਂ ਲੰਘਣਾ, ਉਦੋਂ ਹੀ ਮੇਰੇ ਮੂਹਰੇ ਆ ਜਾਂਦਾ। ਮੈਨੂੰ ਕਹੂਗਾ, ਮੇਰੇ ਨਾਲ ਵਿਆਹ ਕਰਾ ਲੈ। ਲੈ ਦੱਸ।
ਨੀ ਭੈਣੇ, ਤੂੰ ਗੁੱਸਾ ਕਾਹਤੇ ਕਰਦੀ ਐ? ਉਹ ਜਿਹੜਾ ਹੋਇਆ ਹੀ ਬੌਲਾ, ਉਹਨੂੰ ਕੌਣ ਸਮਝਾਵੇ, ਹੈਂ? ਉਹ ਕੱਲੀ ਤੈਨੂੰ ਕਹਿੰਦਾ, ਉਹ ਤਾਂ ਪਤਾ ਨਹੀਂ ਕਿਹਨੂੰ ਕਿਹਨੂੰ ਕੀ ਕੀ ਕਹਿ ਜਾਂਦਾ।
ਬੌਲਾ ਸਮਝ ਕੇ ਤਾਂ ਨਾ ਪਹਿਲਾਂ ਮੈਂ ਚੁੱਪ ਕਰ ਜਾਂਦੀ ਤੀ ਵੀ ਚੱਲ ਇਹਨੂੰ ਕੀ ਕਹਿਣਾ, ਕਾਹਦੇ ਪਿੱਛੇ ਕਹਿਣਾ, ਜੋ ਹੈ ਹੀ ਸਿੱਧਰਾ।
ਹਾਂ।
ਹੁਣ ਤਾਂ ਹੱਦ ਏ ਹੋਈ ਪਈ ਹੈਗੀ। ਹੁਣ ਰੋਜ਼ ਮੈਂ ਉਹਦੇ ਲਵੇ ਖੜੂੰਗੀ, ਰੋਜ਼ ਇਹ ਮੈਨੂੰ ਐ ਬੋਲੂਗਾ, ਲੋਕ ਕੀ ਕਹਿਣਗੇ? ਬਦਨਾਮੀ ਤਾਂ ਮੇਰੀ ਐ, ਇਹਨੂੰ ਤਾਂ ਫੇਰ ਵੀ ਸਿੱਧਰਾ ਕਹਿ ਦੇਣਗੇ ਲੋਕ।
ਚੱਲ ਮੈਂ ਤੇਰੀ ਗੱਲ ਮੰਨਦੀ ਆਂ ਵੀ ਲੋਕ ਇੱਕ ਗੱਲ ਦੀਆਂ ਚਾਰ ਗੱਲਾਂ ਬਣਾ ਲੈਂਦੇ ਨੇ, ਪਰ ਹੁਣ ਤੂੰ ਗਰਮ ਨਾ ਹੋ, ਕੋਈ ਨਹੀਂ, ਆ ਜਾਂਦਾ, ਸਮਝਾਊਗਾ, ਸਮਝਾਊਗਾ, ਕੋਈ ਗੱਲ ਨਹੀਂ।
ਸਮਝਾ ਦੂੰਗਾ ਉਹਨੂੰ ਆਪੇ।
ਹੋਰ।
ਹਾਂ, ਬਸ ਆਖਰੀ ਵਾਰ ਆਈ ਆ ਮੈਂ, ਆਖਰੀ ਵਾਰ ਤੇ ਪਹਿਲੀ ਵਾਰ, ਠੀਕ ਆ, ਲਾਂਭਾ ਦੇਣ ਆਈ ਆ ਮੈਂ, ਦੁਬਾਰੇ ਨਾ ਮੈਨੂੰ ਕਹਿਣਾ ਪੈ ਜੇ।
ਚੱਲ ਨਹੀਂ ਕਹਿਣਾ ਪੈਂਦਾ, ਨਹੀਂ ਕਹਿਣਾ ਪੈਂਦਾ। ਤੂੰ ਇੰਨੀ ਕਾਹਤੋਂ ਤੱਤੀ ਕਾਹਲੀ ਹੋਈ ਜਾਂਦੀ ਐ? ਹੌਲੀ ਬੋਲ, ਨਾਲ ਤੈਨੂੰ ਪਤਾ ਹੀ ਐ ਲੋਕਾਂ ਦਾ ਮਾੜਾ ਜਿਹਾ।
ਇਹ ਤਾਂ ਗੱਲ ਹੈਗੀ ਆ ਭੈਣੇ, ਤਾਂ ਹੀ ਤਾਂ ਹੁਣ ਮੇਰਾ ਦਿਮਾਗ ਖਰਾਬ ਹੋਇਆਗਾ ਵੀ ਰੋਜ਼ ਮੈਨੂੰ ਇਹ ਘੇਰ ਲੈਂਦਾ, ਅਗਲਾ ਕਹਿੰਦਾ ਪਤਾ ਨਹੀਂ ਕੋਈ ਗੱਲਬਾਤ ਹੈ ਜਿਹੜਾ ਇਹਦੇ ਲਵੇ ਖੜੀ ਰਹਿੰਦੀ ਹੈ ਇਹ, ਉਹ ਵੀ ਬੀਹੀਆਂ ਚ।
ਉਹ ਨਾ ਨਾ, ਇਹੀ ਤਾਂ ਕਾਹਨੂੰ ਆ ਕੋਈ ਗੱਲ, ਉਹਦੇ ਬਾਕੀ ਤੁਹਾਨੂੰ ਦਿਮਾਗ ਦਾ ਪਤਾ ਹੀ ਆ।
ਹੋਰ।
ਬਾਈ, ਐਂ ਕੋਈ ਨਹੀਂ ਸੋਚਦਾ ਹੁੰਦਾ, ਲੋਕਾਂ ਦੇ ਤਾਂ ਜਿੰਨੇ ਮੂੰਹ ਓਨੀਆਂ ਗੱਲਾਂ।
ਨੀ ਭੈਣੇ, ਮੰਨਦੇ ਆ ਵੀ ਜਿੰਨੇ ਮੂੰਹ ਓਨੀਆਂ ਗੱਲਾਂ ਨੇ, ਹੈਂ, ਪਰ ਤੂੰ ਆਪ ਹੀ ਦੇਖ ਲੈ ਵੀ ਅਸੀਂ ਕਿਵੇਂ ਟਾਈਮ ਪਾਸ ਕਰਦੇ ਆ।
ਪਿੰਡ 'ਚ ਰਹਿਣਾ ਹੈਗਾ।
ਸਾਰਾ ਦਿਨ ਉਹਦੀ ਮਗਜ ਖਪਾਈ ਸੁਣ ਸੁਣ ਕੇ ਨਾ ਜਾਏ ਖਾਲੇ ਦਾ ਅੱਧੀ ਬੌਲੀ ਤਾਂ ਮੈਂ ਹੋਣ ਵਾਲੀ ਹੋਈ ਪਈ ਆ।
ਚੱਲ ਭੈਣੇ, ਹੁਣ ਤੁਹਾਡੇ ਘਰ ਦਾ ਮੈਂਬਰ ਹੈ ਦੇਖ ਹਨਾ, ਉਹ ਤਾਂ ਹੁਣ ਰਹਿਣਾ ਪੈਂਦਾ ਹੀ ਹੈਗਾ। ਹੁਣ ਅਸੀਂ ਕੀ ਲੈਣਾ ਉਹ ਤੋਂ, ਸਾਡੀ ਤਾਂ ਬਦਨਾਮੀ ਹੈ, ਥੋੜੀ ਕਰਾ ਲਓ ਬਹੁਤੀ ਕਰਾ ਲਓ, ਜੇ ਹੁਣ ਉਹਦੇ ਲਵੇ ਖੜਾਂਗੇ ਬਦਨਾਮੀ ਹੋਇਆ। ਬਸ ਮੈਂ ਤੁਹਾਨੂੰ ਕਹਿਣਾ ਤੀ ਕਹਿਤਾ, ਆਪਦੇ ਨੂੰ ਸਮਝਾ ਲਿਓ।
ਸਮਝਾ ਲਾਂਗੇ ਭਾਈ।
ਕੋਈ ਨਾ, ਸਮਝਾ ਦਾਂਗੇ। ਕਿੱਥੇ ਆ ਹੁਣ ਉਹ ਬੌਲਾ ਜਿਹਾ?
ਮੈਨੂੰ ਕੀ ਪਤਾ, ਮੇਰੇ ਕੀ ਚੁੰਨੀ ਦੇ ਲੜ ਬੰਨ੍ਹਿਆ ਹੋਇਆ ਉਹ, ਹੈਂ?
ਕੰਜਰ ਦੇ ਨੇ ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖੀ ਹੈਗੀ।
ਬੇਇੱਜ਼ਤੀ ਉਹ ਆ, ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਆ ਵੀ ਜਾਂ ਤਾਂ ਇਹਨੂੰ ਕਿਤੋਂ ਦਵਾਈ ਦਵੂਈ ਦਵਾ ਦੇ, ਜੇ ਤੂੰ ਨਹੀਂ ਕਿਤੋਂ ਦਵਾਈ ਦਵਾ ਸਕਦਾ, ਇਹਨੂੰ ਚੁੱਪ ਕਰਕੇ ਨਪੁੱਤੇ ਦੇ ਨੂੰ ਸੈਂਟਰ ਚੁਕਾ ਦੇ, ਉੱਥੇ ਆਪੇ ਇਹਨੂੰ ਬੰਨ੍ਹ ਲੈਣਗੇ ਸੰਗਲ ਨਾਲ। ਉਹੀ ਗੱਲਾਂ, ਅੱਜ ਇਹ ਲਾਂਭਾ ਲੈ ਕੇ ਆ ਗਈ, ਕੱਲ੍ਹ ਨੂੰ ਕੋਈ ਹੋਰ ਆਜੂ।
ਸੈਂਟਰ 'ਚ ਤਾਂ ਕਾਹਨੂੰ ਚੁਕਾਣਾ, ਆਖਰ ਨੂੰ ਫੇਰ ਵੀ ਮੇਰਾ ਭਾਈ ਆ।
ਹਾਂ।
ਕੋਈ ਨਾ, ਆ ਜਾਂਦੇ ਮੇਰੇ ਸਾਲੇ ਨੂੰ ਤਾਂ ਮੈਂ ਸਮਝਾਉਣਾ ਅੱਜ ਚੰਗੀ ਤਰ੍ਹਾਂ ਅੰਦਰ ਵਾੜ ਕੇ।
ਅੰਦਰ ਵੜ ਕੇ ਕੀ ਸਮਝਾਏਗਾ ਦੱਸ, ਹੈਂ? ਹੁਣ ਸ਼ਰਮ ਨਹੀਂ ਆਉਂਦੀ ਹੈਗੀ ਵੀ ਗਲੀ ਗਵਾਂਢ ਤੂੰ ਕੁੜੀ ਨੂੰ ਛੇੜੀ ਜਾਂਦਾ? ਸ਼ਰਮ ਆਉਣੀ ਚਾਹੀਦੀ ਉਹਨੂੰ ਮਾੜਾ ਮੋਟਾ।
ਕਿੰਨੇ ਵਾਰ ਤਾਂ ਹੁਣ ਉਹਨੂੰ ਕਹਿਤਾ ਕਿ ਐਂ ਤੂੰ ਬੌਲ ਨਾ ਮੱਧਿਆ ਕਰ, ਕਿ ਤੂੰ ਘਰੇ ਰਿਹਾ ਕਰ।
ਅਜੇ ਜਾਂਦਾ ਹੋਇਆ ਮੈਨੂੰ ਕਹਿ ਕੇ ਗਿਆ ਕਿ ਮੇਰਾ ਵਿਆਹ ਕਰ ਦੋ। ਲੈ ਦੱਸ, ਕਿਹਨੇ ਡੋਲਾ ਦੇਣਾ ਇਹਨੂੰ?
ਵਿਆਹ ਛੇਤੀ ਕਿਹੜਾ ਦਊ ਦੱਸ ਇਹਨੂੰ ਕੁੜੀ, ਜੇ ਬੌਲ ਮਾਰੀ ਗਿਆ।
ਵਾਹ। ਲਿਆ ਫੜਾ ਉਰੇ, ਮੈਂ ਫੋਨ ਲਾ ਕੇ ਪੁੱਛਾਂ ਉਹਨੂੰ, ਆਈ ਨਹੀਂ ਹਜੇ ਤੱਕ।
ਪ੍ਰੀਤੋ ਮੇਰੇ ਨਾਲ ਵਿਆਹ ਕਰ ਲੈ, ਲੈ ਪ੍ਰੀਤੋ ਮੇਰੇ। ਉਹ ਬੈਠਾ ਬਾਈ, ਭਾਬੀ ਦੀ ਸ਼ਿਕਾਇਤ ਲਾਉਣਾ ਮੈਂ, ਇਹਨੂੰ ਕਟਵਾਊਂ। ਅੱਛਾ।
ਆ ਦੇਖ ਲੈ, ਲਾਈਟਾਂ ਲਾ ਕੇ ਕੰਜਰ ਦੀਆਂ ਐਂ ਛੱਡ ਰੱਖੀਆਂ ਨੇ ਕਿ ਪਹਿਲਾਂ ਬਿੱਲ ਘੱਟ ਆਉਂਦਾ ਗਾ। ਲੱਗਦੀਆਂ ਬਹੁਤ ਸੋਹਣੀਆਂ ਨੇ, ਰੰਗ ਬਰੰਗੀਆਂ, ਚਲ ਵਧੀਆ ਲਵਾ।
ਮੈਨੂੰ ਲੜਦੀ ਆ ਉਹ।
ਉਰੇ ਆ ਓਏ, ਗੱਲ ਸੁਣ ਪਹਿਲਾਂ।
ਹਾਂ ਬਾਈ।
ਕਿੱਥੇ ਫਿਰੀ ਜਾਂਦਾ ਤੂੰ?
ਮੈਂ ਉੱਥੇ ਗਿਆ ਸੀਗਾ।
ਕਿੱਥੇ ਗਿਆ ਸੀਗਾ?
ਉੱਧਰ ਪਿੰਡ 'ਚ।
ਤੈਂ ਕਿਸੇ ਦੀ ਕੁੜੀ ਛੇੜੀ ਹੈਗੀ?
ਹੈਂ?
ਕੁੜੀ ਛੇੜੀ ਤੀ ਤੈਂ ਕਿਸੇ ਦੀ?
ਕੁੜੀ ਕਿਹੜੀ?
ਦੇਖ ਲੈ।
ਨਾ।
ਆਪੇ ਦੱਸ ਦੇ, ਨਹੀਂ ਸਰਵਿਸ ਕਰੂੰ ਹੁਣ ਮੈਂ ਤੇਰੀ।
ਕਿਹੜੀ?
ਕੰਜਰ, ਤੈਨੂੰ ਮੈਂ ਪੁਲਿਸ 'ਚ ਚੁਕਾ ਦੂੰਗਾ ਜੇ ਬੌਲ ਮਾਰਿਆ।
ਹਾਈ, ਪੁਲਿਸ 'ਚ?
ਹਾਂ।
ਨਾ ਬਈ, ਕੁੱਟਦੇ ਨੇ ਹਨਾ ਪੁਲਿਸ ਵਾਲੇ?
ਬਹੁਤ ਕੁੱਟਦੇ ਨੇ ਉੱਥੇ ਪਟਿਆਂ ਨਾਲ।
ਨਾ, ਮੈਂ ਨਹੀਂ ਛੇੜੀ। ਉਹ ਜਿਹੜੀ ਉਹ ਨਹੀਂ ਹੈਗੀ, ਨੀਤੂ ਨਹੀਂ ਹੈਗੀ?
ਹਾਂ, ਉਸੇ ਦੀ ਗੱਲ ਕਰਦਾ ਮੈਂ ਵੀ।
ਉਹ ਮੈਨੂੰ ਸੋਹਣੀ ਲੱਗਦੀ ਆ, ਮੈਂ ਉਹਨੂੰ ਆਖਿਆ ਵੀ ਮੇਰੇ ਨਾਲ ਵਿਆਹ ਕਰਾ ਲਾ।
ਭੈਣ ਦਾ ਤੂੰ ਕੁਟਵਾਏਂਗਾ ਕਿਸੇ ਤੋਂ ਮੈਨੂੰ ਲੱਗਦਾ, ਰੋਜ਼ ਹੀ ਛੇੜ ਦਿੰਨਾ ਕਿਸੇ ਨਾ ਕਿਸੇ ਨੂੰ।
ਉਹ ਕਿਹੜਾ ਵਿਆਹੀ ਹੋਈ ਆ?
ਫਿਰ ਜੇ ਵਿਆਹੀ ਨਹੀਂ ਹੋਈ ਕੰਜਰ ਦੇ ਐਂ ਛੇੜੇਂਗਾ ਤੂੰ?
ਮੈਂ ਉਹਨੂੰ ਆਖਿਆ ਮੇਰੇ ਨਾਲ ਕਰਾ ਲਾ।
ਅਗਲੇ ਦੇ ਘਰ ਦੇ ਉਰੇ ਆ ਜਾਂਦੇ ਨੇ ਦੂਜੇ ਦਿਨ ਲਾਂਭਾ ਲੈ ਕੇ।
ਨਹੀਂ ਬਾਈ, ਉਹ ਕਰਾਊਗੀ ਵਿਆਹ, ਮੈਨੂੰ ਪਤਾ ਕਰਾਊਗੀ।
ਅੱਜ ਕਰਦਾ ਮੈਂ ਸੈਂਟਰ ਵਾਲਿਆਂ ਨੂੰ ਰਾਤ ਨੂੰ ਫੋਨ, ਸਾਲੇ ਰਾਤੋਂ ਰਾਤ ਲੈ ਕੇ ਜਾਣਗੇ ਤੈਨੂੰ ਤਾਂ, ਦੇਖੀ ਜੇਲ੍ਹ 'ਚ।
ਕਿਉਂ?
ਹੋਰ ਉੱਥੇ ਲਾਣਗੇ ਤੇਰੇ ਡਾਂਗਾਂ, ਦੇਖੀ ਸਮਾਰ ਕੇ ਪੁੜਿਆਂ ਤੇ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਵਿਆਹ ਕਰੂੰਗਾ ਬਈ।
ਹੁਣ ਕਰਾ ਦੂੰ ਤੇਰਾ ਮੈਂ ਡੋਲਾ ਛੇਤੀ।
ਮੱਚਦਾ ਤੂੰ ਤਾਂ।
ਮਨ ਲੱਗਦਾ ਹਟਦਾ ਨਹੀਂ ਤੂੰ, ਸਮਝ ਜਾ ਕਿ ਸਰਵਿਸ ਕਰਾਂ ਤੇਰੀ ਮੈਂ ਸਮਾਰ ਕੇ।
ਵੀਰੇ, ਉਹ ਜਿਹੜੀ ਭਾਬੀ ਨਹੀਂ ਹੈਗੀ, ਉਹ ਇੰਨਾ ਮੱਚਦੀ ਆ ਉਹ, ਮੈਂ ਤਾਂ ਇੰਨੇ ਕੰਮ ਕਰਾਉਂਦੀ ਆ, ਜਦੋਂ ਤੂੰ ਭੱਗ ਜਾਣਾ ਹੁੰਦਾ।
ਫਿਰ ਠੀਕ ਆ, ਕੰਮ ਕਰਨ ਨੂੰ ਤਾਂ ਹੈਗਾ ਤੂੰ ਇੱਥੇ।
ਗਾਲਾਂ ਵੀ ਦਿੰਦੀ ਆ।
ਵਧੀਆ, ਤੇਰੇ ਤਾਂ ਛਿੱਤਰ ਲਾਣੇ ਚਾਹੀਦੇ ਨੇ। ਮੈਂ ਕਹਿ ਕੇ ਜਾਊਂਗਾ ਕਿ ਤਾਂ ਗੌਰ ਰੱਖਿਆ ਕਰ, ਨਿਗਾਹ ਰੱਖਿਆ ਕਰ ਇਹ ਤੇ। ਕੰਜਰ ਦਾ ਬੋਲ ਮਾਰੀ ਜਾਂਦਾ ਇੱਥੇ ਸਾਰਾ ਦਿਨ।
ਤੂੰ ਵੀ ਉਹਦੇ ਵਰਗੀ ਆ, ਤੂੰ ਵੀ ਮੱਚਦਾ ਨਾ।
ਤੈਨੂੰ ਹੁਣ ਦੱਸ ਦੂੰ ਮੈਂ, ਇੱਥੇ ਬੈਠ, ਗੱਲ ਕਰਨੀ ਆ ਤੇਰੇ ਨਾਲ। ਸਮਝੀ ਜਾ, ਤੂੰ ਘਰੇ ਰਿਹਾ ਕਰ। ਜੇ ਬਾਹਰ ਜੇ ਬਾਹਰੇ ਗਿਆ ਦੇਖ ਲੈ।
ਉਹ ਕੁੱਟਦਾ ਕਾਹਤੋਂ ਆ? ਮੈਂ ਤਾਂ ਜਾਊਂਗਾ।
ਹੁਣ ਜਾਈਂ ਤੂੰ ਬਾਹਰੇ।
ਆਊਂਗਾ।
ਕੋਈ ਨਾ, ਹੁਣ ਜਾ ਕੇ ਦਿਖਾਈਂ ਬਾਹਰੇ, ਸਾਲਿਆ ਅੰਦਰ ਬੰਦ ਕਰੂੰਗਾ ਤੈਨੂੰ ਮੈਂ।
ਅੰਦਰ ਬੰਦ ਕਰੂੰਗਾ।
ਮੈਂ ਤਾਂ ਕਹਿਣਾ ਕਾਹਨੂੰ ਕਾਹਨੂੰ, ਲੋਕ ਗੱਲਾਂ ਕਰਨਗੇ ਫਿਰ ਇਹ ਤੋਂ ਬਾਅਦ ਚ ਕਿ ਭਾਈ ਨੇ ਭਾਈ ਤੇ ਹੱਥ ਚੱਕ ਲਿਆ।
ਤੂੰ ਤਾਂ ਮੱਚਦਾ ਵੀ ਇਹਦਾ ਵਿਆਹ ਨਾ ਹੋਵੇ। ਮੈਂ ਕਰਾਊਂਗਾ, ਨੀਤੂ ਨਾਲ ਕਰਾਊਂਗਾ ਮੈਂ ਵਿਆਹ।
ਤੇਰਾ ਤਾਂ ਮੈਂ ਹੁਣ ਕਰ ਦੂੰ ਵਿਆਹ।
ਮੈਂ ਤਾਂ ਕਰਾਊਂਗਾ।
ਜੇ ਅੱਗੇ ਤੋਂ ਬਾਅਦ ਚ ਉਹਨੂੰ ਛੇੜਿਆ ਨਾ, ਦੇਖ ਲੈ ਕੁੱਟੂੰਗਾ।
ਛੇੜੂੰਗਾ ਮੈਂ ਤਾਂ।
ਹੁਣ ਛੇੜੀ ਤੂੰ ਤੇਰੀ। ਛੇੜੇਗਾ ਨੂੰ? ਛੇੜੇਗਾ ਨੂੰ? ਛੇੜੇਗਾ?
ਨਾ ਬਈ।
ਮੈਂ ਤਾਂ ਕਹਿੰਦਾ ਸੀ ਕਾਹਨੂੰ ਕਾਹਨੂੰ, ਚੱਲ ਤੇਰੇ ਹੱਥ ਚੱਕਣਾ। ਜਾ ਭੱਜ ਜਾ, ਉਧਰ ਜਾ ਕੇ ਬੈਠ ਜਾ। ਕਿੱਥੋਂ ਕੰਜਰ ਦੇ ਨੇ ਦਿਮਾਗ ਖਰਾਬ ਕਰਿਆਗਾ। ਵਗ ਜਾ, ਵਗ ਜਾ, ਐਂ ਟੇਢਾ ਜਿਹਾ ਦੇਖਦਾ। ਸਾਲ ਨੇ ਸਰ ਦੁਖਣ ਲਾਤਾ।
ਲੰਘ ਲੈ ਛੇਤੀ ਛੇਤੀ, ਕਿਤੇ ਬੋਲਾ ਜਿਹਾ ਫੇਰ ਟੱਕਰ ਜੇ ਫੇਰ ਕੁਛ। ਹਾਂ, ਮੈਂ ਤਾਂ ਕੰਮ ਜਾ ਕੇ ਆਉਣੀ ਹੈਗੀ।
ਮੇਰੀ ਗੱਲ ਤਾਂ ਸੁਣ ਜਾ।
ਕੀ ਸੁਣਾਂ ਤੇਰੀ ਗੱਲ?
ਤੂੰ ਕੱਲ੍ਹ ਸਾਡੇ ਘਰੇ ਕਾਹਤੋਂ ਦੱਸਿਆ ਸੀਗਾ, ਹੈਂ?
ਮੈਂ ਤਾਂ ਕੁਛ ਨਹੀਂ ਦੱਸਿਆ ਹੈਗਾ। ਨਾਲੇ ਮੈਨੂੰ ਐਂ ਦੱਸ, ਤੈਨੂੰ ਪਤਾ ਕਿਵੇਂ ਲੱਗ ਜਾਂਦਾ ਹੈ ਵੀ ਮੈਂ ਹੁਣ ਉਰੋਂ ਦੀ ਲੰਘਣਾ ਹੈਗਾ?
ਦੱਸਿਆ ਬਾਈ। ਉਹ ਕਹਿੰਦੇ ਨੀ ਹੁੰਦੇ ਫਿਲਮਾਂ ਵਿੱਚ ਵੀ ਪਿਆਰ ਕਰਨ ਵਾਲਿਆਂ ਨੂੰ ਤਾਂ ਊਂ ਹੀ ਖੁਸ਼ਬੂ ਆ ਜਾਂਦੀ ਹੁੰਦੀ ਆ।
ਅੱਛਾ, ਊਂ ਤਾਂ ਤੈਨੂੰ ਕਹਿੰਦੇ ਨੇ ਵੀ ਤੂੰ ਸਿੱਧਰ ਹੈ, ਐ ਤੈਨੂੰ ਬਥੇਰਾ ਪਤਾ ਹਨਾ ਵੀ ਕੀ ਹੁੰਦਾ ਕੀ ਨਹੀਂ।
ਲੋਕ ਭੈਣ ਦੇ ਯਾਰ ਜਾਣ ਕੇ ਕਹਿੰਦੇ ਨੇ ਵੀ ਬੋਲਾ, ਮੈਂ ਬੋਲਾ ਨਹੀਂ ਹੈਗਾ। ਤੈਂ ਮੇਰੇ ਗੁੱਟ ਕਾਹਤੋਂ ਪਾਈ ਤੀ?
ਤੂੰ ਮੈਨੂੰ ਛੇੜਦਾ ਕਾਹਤੋਂ ਹੁੰਨਾ ਹੈਗਾ? ਤੈਨੂੰ ਕਿੰਨੇ ਵਾਰ ਕਿਹਾ ਵੀ ਜੇ ਮੈਂ ਲੰਘਣਾ ਹੁੰਦਾ ਉਹਦਾ ਪਰਾਂ ਹੋ ਕੇ ਲੰਘਿਆ ਕਰ।
ਤੈਂ ਮੇਰੇ ਗੁੱਟ ਕਾਹਤੋਂ ਪਾਈ ਤੀ? ਬਾਕੀ ਜਦੋਂ ਤੂੰ ਲੰਘਦੀ ਆ, ਮੈਂ ਜਾਨਾ ਕਿਤੇ ਉਹਦੀ ਤਾਂ ਤੂੰ ਮੂਹਰੇ ਆ ਜਾਣੀ ਆ। ਹੂੰ। ਵਿਆਹ ਕਰਾ ਲਾ।
ਦਿਮਾਗ 'ਚ ਫਰਕ ਤੇਰੇ ਐ, ਮੇਰੇ ਨਹੀਂ ਹੈਗਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਂ। ਪੁੱਠੇ ਦਿਨ ਨਹੀਂ ਆ ਰਹੇ ਹੈਗੇ ਮੇਰੇ।
ਕਰਾ ਲਾ ਤਾਂ ਨਹੀਂ, ਕਿਉਂ ਮੱਚੀ ਜਾਂਦੀ ਆ? ਕਾਹਤੋਂ ਨਹੀਂ ਕਰਾਉਂਦੀ?
ਤੈਂ ਚੁੱਪ ਕਰਕੇ ਹੁਣ ਜਾਣਾ, ਆਪਦੇ ਘਰੇ ਵੜਨਾ ਕਿ ਨਹੀਂ ਵੜਨਾ? ਨਹੀਂ ਫਿਰ ਦੁਬਾਰੇ ਆ ਜਾ, ਚੱਲ ਮੈਂ ਹੀ ਚੱਲਦੀ ਆ ਤੇਰੇ ਨਾਲ।
ਤੂੰ ਜਦ ਮੇਰੀ ਗੱਲ ਸੁਣ, ਕਿਤੇ ਵੀ ਨਹੀਂ ਕਰਾਉਂਦੀ ਤੂੰ ਵਿਆਹ?
ਮੈਂ ਨਹੀਂ ਕਰਾਉਂਦੀ ਹੈਗੀ, ਮੇਰੀ ਮਰਜ਼ੀ, ਤੈਂ ਕੀ ਲੈਣਾ ਹੈਗਾ?
ਕੋਈ ਨਾ, ਜਿੱਥੇ ਕਰਾਏਗੀ ਨਾ ਮੈਂ ਦੱਸੂ ਵੀ ਮੇਰੇ ਨਾਲ ਫਸੀ ਹੋਈ ਸੀ ਇਹ ਪਹਿਲਾਂ। ਮੈਂ ਵੀ ਦੱਸੂ।
ਨਾ ਤੇਰੇ ਨਾਲ ਕਦੋਂ ਫਸ ਗਈ ਮੈਂ?
ਫਸੀ ਤਾਂ ਹੋਈ ਆ ਤੂੰ ਮੇਰੇ ਨਾਲ।
ਤੂੰ ਤਾਂ ਸਿੱਧਰਾ ਦਾ ਸਿੱਧਰਾ ਹੀ ਰਹੇਗਾ, ਜੋ ਮਰਜ਼ੀ ਭਕਾਈ ਮਾਰੀ ਜਾਈ, ਤੇਰਾ ਕਿਸੇ ਨੇ ਯਕੀਨ ਨਹੀਂ ਕਰਨਾ ਹੈਗਾ।
ਆਹੋ, ਕਰਨਾ ਨਹੀਂ ਹੈਗਾ। ਵਿਆਹ ਕਰਾ ਲਾ।
ਮੈਂ ਨਹੀਂ ਕਰਾਉਂਦੀ ਹੈਗੀ, ਜਾ ਵਗ ਜਾ, ਅੰਦਰ ਵੜ ਜਾ ਜਾ ਕੇ, ਨਹੀਂ ਫੇਰ ਛਿੱਤਰ ਖਾਏਗਾ।
ਅੱਜ ਮੇਰੇ ਕੋਲ ਵਾਧੂ ਪੈਸੇ ਨੇ।
ਆ ਜਾ, ਮੈਂ ਤੇਰਾ ਵਿਆਹ ਕਰਾਉਣੀ ਆ, ਆ ਜਾ ਤੇਰੀ ਭਰਜਾਈ ਤੇ ਆ ਜਾ, ਆ ਜਾ, ਆ ਜਾ, ਰਿਸ਼ਤੇ ਦੀ ਗੱਲ ਕਰਦੇ ਆ ਆਪਾਂ, ਆ ਜਾ।
ਮੈਂ ਨਹੀਂ, ਭਾਬੀ ਭਾਬੀ ਕੁੱਟੂਗੀ, ਭਾਬੀ ਕੁੱਟੂਗੀ।
ਲੰਘ ਜਾਣ ਦੇ ਹੁਣ ਮੈਨੂੰ, ਚੁੱਪ ਕਰਕੇ ਵੜ ਜਾ ਅੰਦਰ।
20 ਰੁਪਈਏ ਨੇ ਫੇਰ ਲੰਘ ਗਈ। ਕੋਈ ਨਾ, ਵਿਆਹ ਤਾਂ ਤੇਰੇ ਨਾਲ ਹੀ ਕਰਾਉਂਗਾ। ਉਰੇ ਆਈ।
ਹਾਂ ਬਾਈ।
ਤੇਰੇ ਕੋਲੇ ਜਰਦਾ ਹੈਗਾ?
ਨਾ ਬਾਈ।
ਖਾਂਦਾ ਨਹੀਂ?
ਨਾ।
ਆ ਕੀ ਦਾ ਮੁੰਡਾ?
ਇਹ ਮੇਰਾ ਮੁੰਡਾ ਹੈ।
ਤੇਰਾ ਮੁੰਡਾ ਹੈ?
ਹਾਂ।
ਦੇਖੀ ਮੇਰਾ, ਤੇਰਾ ਵਿਆਹ ਹੋ ਗਿਆ?
ਹਾਂ, ਹੋ ਗਿਆ।
ਹੈ?
ਹੋਰ।
ਮੇਰਾ ਵਿਆਹ ਨਹੀਂ ਹੁੰਦਾ।
ਅੱਛਾ।
ਹਾਂ। ਫਿਰ ਮੇਰਾ ਵੀ ਮੁੰਡਾ ਹੋਊਗਾ ਹਨਾ?
ਹਾਂ।
ਤੇਰੀ ਬਹੂ ਨਾਲ ਕਰਾ ਲਾਂ ਮੈਂ ਵਿਆਹ?
ਨਾ।
ਹੈ? ਮੈਂ ਤਾਂ ਕਰਾਉਂਗਾ।
ਨਾ। ਨਾ।
ਮੈਂ ਨਹੀਂ ਗਾ ਕਰਾ ਲਾਂ।
ਨਾ। ਨਾ।
ਕਰਾ ਲਾਂ ਮੈਂ ਵਿਆਹ?
ਨਾ, ਐ ਨਹੀਂ ਹੁੰਦਾ।
ਕਾਹਤੋਂ ਨਹੀਂ ਹੁੰਦਾ? ਮੈਨੂੰ ਪਤਾ ਬਈ ਹੋ ਜਾਂਦਾ, ਗੁਰਦੁਆਰੇ ਹੁੰਦਾ ਹੁੰਦਾ।
ਨਾ। ਹੁੰਦਾ ਨਹੀਂ। ਕੋਈ ਹੋਰ ਦੇਖ ਲਾਂਗੇ ਸਾਲੀ ਸੁਲੀ।
ਮੈਂ ਤਾਂ ਤੇਰੀ ਬਹੂ ਨਾਲ ਕਰਾਉਂਗਾ।
ਨਾ, ਐ ਨਹੀਂ ਹੁੰਦਾ ਸਾਲਿਆ।
ਕਰਾ ਲਾਂ, ਐਂ ਕਾਹਨੂੰ ਕਰਦਾ?
ਨਾ। ਚੱਲ ਕੋਈ ਨਾ, ਤੇਰੇ ਵਾਸਤੇ ਲੱਭੂੰਗਾ, ਠੀਕ ਆ। ਜਾਨਾ।
ਪੱਕਾ ਲੱਭਦੀ ਚੰਗਾ, ਦੱਸ ਦੀ। ਇਹ ਵੀ ਜਵਾਬ ਦੇ ਗਿਆ। ਕਿਹਦੇ ਨਾਲ ਕਰਾਵਾਂ? ਮੈਂ ਤਾਂ ਵਿਆਹ ਕਰਾਉਂਗਾ, ਫਿਰ ਭਾਬੀ ਮੈਨੂੰ ਕੁੱਟਿਆ ਨਹੀਂ ਕਰੂਗੀ, ਸਾਰੀ ਕੁੱਟਦੀ ਰਹਿੰਦੀ ਆ।
ਕਿਉਂ ਓਏ, ਕੀ ਹਾਲ ਨੇ?
ਠੀਕ ਆ।
ਕੀ ਹੋ ਗਿਆ? ਲੈ ਮੈਂ ਤਾਂ ਆਪੇ ਕਰਨਾ ਨੇ ਬੰਦਾ।
ਮੈਂ ਇੱਕ ਗੇੜਾ ਲੈਣਾ।
ਕਾਹਨੂੰ ਲੈ ਕੇ ਡੇਗ ਦੇਗਾ ਯਾਰ।
ਚਲਾਉਣਾ ਹੁੰਦਾ ਬਾਈ ਮੈਨੂੰ।
ਤੈਨੂੰ ਫਿਰ ਸਿਖਾਉਂ ਵਿਹਲੇ ਟਾਈਮ ਚ ਮੰਡੀ ਚ ਕਦੇ।
ਤੇਰਾ ਵਿਆਹ ਹੋ ਗਿਆ?
ਨਾ, ਮੇਰਾ ਵੀ ਨਹੀਂ ਹੋਇਆ ਹਜੇ।
ਤੂੰ ਤਾਂ ਆਪ ਮੇਰੇ ਵਰਗੀ ਆ।
ਕਿਉਂ?
ਤੇਰੇ ਪਾਪੇ ਦਾ ਹੋ ਗਿਆ?
ਹਾਂ, ਹੋ ਗਿਆ।
ਹੈ?
ਹਾਂ ਹਾਂ, ਹੋ ਗਿਆ।
ਕਿਹਦੇ ਨਾਲ?
ਮੇਰੀ ਮੰਮੀ ਨਾਲ, ਹੋਰ ਕਿਹਦੇ ਨਾਲ?
ਤੇਰੀ ਮੰਮੀ ਦੀ ਭੈਣ ਹੈਗੀ ਆ ਕੋਈ?
ਨਾ, ਹੈ ਨਹੀਂ ਯਾਰ। ਕੋਈ ਨਾ, ਹੋਰ ਲੱਭ ਦਾਂਗੇ ਤੇਰੇ ਵਾਸਤੇ ਕਿਤੋਂ।
ਮੁੱਸਿਆ ਨਹੀਂ। ਉਹ ਨਹੀਂ, ਉਹਦੇ ਨਾਲ ਕਰਾ ਲਾਂਦਾ ਮੈਂ ਹਨਾ।
ਹੋਰ ਲੱਭ ਦਾਂਗੇ ਕਿਸੇ ਪਾਸੇ ਕੋਈ। ਤੇਰੇ ਵਿਆਹ ਦੀ ਉਮਰ ਕਿੱਥੇ ਹੋ ਗਈ ਹਜੇ? ਹਜੇ ਹੋਰ ਲੈਣੀ ਹਜੇ 5-4 ਸਾਲ ਤੂੰ।
ਹੈਂ?
ਪੰਜ
ਹੋਈ ਨਹੀਂ ਹਜੇ? ਹੋ ਗਈ।
ਉਹ ਕਿੱਥੇ ਹੋਈ ਆ ਯਾਰ?
ਮੇਰੀ ਭਾਬੀ ਗਾਲਾਂ ਦਿੰਦੀ ਆ ਬਾਈ, ਕੁੱਟਦੀ ਆ ਮੈਨੂੰ।
ਚੱਲ ਕੋਈ ਨਾ, ਫਿਰ ਲੱਭ ਲਾਂਗੇ ਤੇਰੇ ਵਾਸਤੇ ਕੋਈ।
ਚੱਲ ਵਗ ਜਾ, ਸਾਰੇ ਆਹੀ ਕਹਿੰਦੇ ਰਹਿੰਦੇ ਨੇ ਵੀ ਲੱਭ ਲਾਂਗੇ ਕੋਈ, ਲਿਆ ਕੇ ਤਾਂ ਦਿੰਦਾ ਨਹੀਂ।
ਚੱਲ ਕੋਈ ਨਾ, ਕੋਈ ਨਾ, ਲੱਭ ਲਾਂਗੇ।
ਮੈਂ ਤਾਂ ਨੀਤੂ ਨਾਲੇ ਕਰਾਊਂਗਾ, ਉਹ ਆਪ ਤਾਂ ਆਉਂਦੇ ਆ ਮੂਹਰੇ। ਹਾਂ, ਇਹ ਕਹਿ ਦਿੰਦੇ ਨੇ ਸਾਲੀ ਨਾ ਕਰਾਊ, ਕੋਈ ਕਰਾਉਂਦਾ ਤਾਂ ਹੈ ਨੀ ਗਾ।
ਲੈ ਹੁਣ ਆਹ ਕਾਤੇ ਗੱਡੀ ਸਾਫ਼ ਕਰੀ ਜਾਂਦਾ, ਇਹ ਕਿੱਧਰ ਚੱਲਿਆ? ਵੇ ਤੂੰ ਕਾਹਤੋਂ ਇਹ ਤੇ ਕੱਪੜਾ ਮਾਰੀ ਜਾਂਦਾ ਹੁਣ?
ਹੈ ਭਾਬੀ, ਇਹਨੂੰ ਮੈਂ ਦਿੜਬੇ ਲੈ ਕੇ ਆਉਂਗਾ,
ਕੱਪੜਾ ਕਾਹਤੋਂ ਮਾਰਦਾ? ਦਿੜਬੇ ਕੀ ਕਰਨ ਜਾਏਗਾ?
ਗੇੜਾ ਕੱਢ ਕੇ ਆਉਂਗਾ,
ਓਹੋ ਵੀ ਜੇ ਗੇੜਾ ਕੱਢਣਾ ਆਹਾਂ ਲੈ ਜਾ, ਆਹ ਕਾਹਤੋਂ ਲੈ ਕੇ ਜਾਣੀ, ਇੰਨੀ ਭੀੜ ਹੁੰਦੀ ਆ ਉੱਥੇ।
ਚਲਾ ਲੂੰਗਾ ਮੈਂ।
ਤੂੰ ਰਹਿਣ ਦੇ, ਮੇਰੀ ਗੱਲ ਸੁਣ, ਉਰੇ ਆਵੇ, ਤੇਰੇ ਰਿਸ਼ਤੇ ਬਾਰੇ ਗੱਲ ਕਰਨੀ ਆ।
ਹੈ?
ਹਾਂ ਵੇ।
ਹਾਂ।
ਤੂੰ ਨਾ ਇਹ ਕਰ, ਉਹ ਪੀਣਾ ਕੀਤਾ ਪਿਆ ਬੋਰੀ 'ਚ, ਉਹ ਲੈ ਜਾ ਚੱਕ ਕੇ ਤੇ ਚੱਕੀ ਤੇ ਸੁੱਟਿਆ।
ਹਾਂ, ਅੱਛਾ, ਮੈਂ ਮੂੰਹ ਨਹੀਂ ਸੱਟ ਕਰਦਾ ਬਈ ਮੈਂ ਤਾਂ।
ਹਾਂ। ਵੇ ਮੇਰੀ ਗੱਲ ਤਾਂ ਸੁਣ ਲੈ।
ਹਾਂ,
ਮੈਂ ਐਂ ਕਹਿੰਦੀ ਸੀਗੀ ਵੀ ਤੂੰ ਚੱਕ ਕੇ ਨਾ ਆਟਾ ਚੱਕੀ ਤੇ ਸੁੱਟਿਆ, ਫੇਰ ਤੂੰ ਆ ਕੇ ਦਵਾ ਦਵ, ਮੈਂ ਆਪਦੀ ਮੰਮੀ ਨੂੰ ਫੋਨ ਕਰਦੀ ਆ ਉਹਨਾਂ ਚਿਰ, ਜੇ ਉਹਨੇ ਆਖਿਆ ਆ ਜਾਓ, ਫਿਰ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾ ਦੂੰ ਤੈਨੂੰ।
ਮੈਨੂੰ
ਹਾਂ, ਮੇਰੀ ਗੱਲ ਹੋਈ ਸੀ।
ਸੋਹਣੀ ਆ?
ਲੈ ਸੋਹਣੀ ਆ, ਬਥੇਰੀ ਸੋਹਣੀ ਆ, ਲੈ।
ਅੱਛਾ, ਸੱਚੀ?
ਹਾਂ।
ਉਹੀ ਕਰਦੀ ਆ ਤੂੰ, ਮੈਨੂੰ ਪਤਾ ਤੂੰ ਹੀ ਕਰਦੀ ਉਦੋਂ ਵੀ।
ਚੱਲ ਫਿਰ ਐਂ ਕਰ, ਕੋਈ ਗੱਲ ਨਹੀਂ, ਮੈਂ ਉਹੀ ਨਹੀਂ ਕਰਦੀ ਹੈਗੀ ਦੇਖ।
ਵੀਰਾ ਤਾਂ ਘਟਾਤਾ ਸੀ ਉਦੋਂ ਦਾ।
ਓਹੋ ਵੀ ਤੂੰ ਲੱਛਣ ਕੁੱਟਣ ਵਾਲੇ ਕਰਦਾ।
ਮੈਂ ਨੀ ਗਾ, ਪੱਕਾ ਦੱਸ।
ਮੈਂ ਪੱਕਾ ਕਹਿਨੀ ਆ, ਮੈਂ ਝੂਠ ਨਹੀਂ ਬੋਲਦੀ ਹੈਗੀ।
ਹੈਂ, ਸਿੱਟਿਆ ਮੈਂ
ਹੋਰ ਹੁਣ ਤੂੰ ਸਿੱਟਿਆ, ਦਵਾ ਦਵ ਸਿੱਟਿਆ, ਉਹਨੂੰ ਕਹਿ ਜੇ ਪੀ ਦੇਗਾ ਨਾਲ ਦੀ ਨਾਲ ਪਿਹਾ ਲਿਆਈ।
ਪੈਸਾ ਕੀ ਲਿਆਉਂਗਾ ਮੈਂ?
ਚੰਗਾ। ਹਾਂ, ਜਾ ਭੱਗ ਜਾ।
ਠੀਕ ਆ, ਚੰਗਾ।
ਹੋਰ ਹੋਰ ਜਾਂ ਮੂੰਹ ਜਾ ਬੰਨ ਲਾ ਉਹਦਾ ਜਾ ਕੇ, ਉਹ ਪਈ ਆ ਬੋਰੀ ਸਾਹਮਣੇ।
ਮੁੰਡਾ ਮਾਸੀ ਦਾ ਚਲਾਉਂਦਾ ਮਿੰਨੀ ਬੱਸ ਨੀ, ਇਹਨੂੰ ਉਹਦੇ ਬਾਰੇ ਹਾਲੀਏ ਤੂੰ ਦੱਸ ਨੀ।
ਸ਼ੁਕਰ ਆ ਰੱਬ ਦਾ, ਇਹਨੂੰ ਵਿਆਹ ਦਾ ਕੋਈ ਲਾਲਚ ਲਾ ਕੇ ਇਹ ਤੋਂ ਕੰਮ ਤਾਂ ਕਰਾਵਾਂ। ਊਂ ਤਾਂ ਜੈਖਣ ਦਾ ਕੰਮ ਨਹੀਂ ਕਰਦਾ ਹੈਗਾ, ਹੁਣ ਇਹਦੇ ਤੇ ਭਣੋ ਦੇ ਮਾਰੀ ਜਾਂਦਾ ਲੀੜਾ ਕੇ ਦੜਬੇ ਲੈ ਕੇ ਜਾਊਂਗਾ, ਹੋਰ ਕਿਸੇ ਨਾਲ ਪਾਸਾ ਘਸਾ ਕੇ ਆਜੂਗਾ, ਪੈਸੇ ਲੱਗਣ ਨੂੰ ਥਾਂ ਹੋ ਜਾਣਗੇ, ਫਿਰ ਆ ਕੇ ਉਹ ਮੈਨੂੰ ਬੋਲੂਗਾ ਤੂੰ ਇਹਨੂੰ ਰੋਕਿਆ ਕਿਉਂ ਨਹੀਂ। ਦੱਸ ਲਿਆ ਦਵਾ ਦਵਾ ਦਾਲ ਜੀ ਧਰ ਦਿਆਂ, ਨਿਬੜ ਜੂਗਾ ਕੰਮ।
ਆਹ ਤਾਂ ਸਾਲਾ ਬੁੜ ਬੁੜ ਕਰਦਾ ਜਾਂਦਾ ਤੂੰ। ਉਹ ਕੀ ਕਰ ਰਹੀ ਆ?
ਕੁਛ ਨਹੀਂ, ਮੈਂ ਕਿਹਾ ਚੱਲ ਆਹ ਦਾਲ ਜੀ ਧਰ ਦਿੰਨੀ ਆਗੀ, ਆਪੇ ਰਿੱਝੀ ਜਾਊਗੀ।
ਅੱਛਾ, ਉਹ ਕਿਵੇਂ ਬੋਲਦਾ ਜਾਂਦਾ ਸੀਗਾ?
ਉਹ ਤਾਂ ਬੋਲਦਾ ਹੀ ਜਾਂਦਾ, ਮਸਾਂ ਲਾਰਾ ਲਾ ਕੇ ਭੇਜਿਆ, ਮੈਂ ਕਿਹਾ ਤੇਰਾ ਵਿਆਹ ਕਰਾਉਂਗੀ, ਜਾ ਕੇ ਆਟਾ ਸੁੱਟਿਆ।
ਅੱਛਾ, ਤਾਂ ਹੀ ਬੋਲਦਾ ਜੇ ਜਾਂਦਾ ਸੀ ਇਕੱਲਾ ਉਹ।
ਹੋਰ ਕਹਿੰਦਾ ਝੂਠ ਬੋਲਦੀ ਆ ਤੂੰ ਮੈਨੂੰ, ਮਸਾਂ ਲਾਰਾ ਲਾ ਕੇ ਭੇਜਿਆ ਉਹਨੂੰ ਮੈਂ।
ਉਹ ਤੋਂ ਭੁਲਾ ਭਲੂ ਕੇ ਕੰਮ ਲੈ ਲਿਆ ਕਰ।
ਹੁਣ ਕਿੰਨਾ ਕੁ ਉਹਨੂੰ ਕਹਾਂ, ਕਿੰਨਾ ਕੁ ਵਡਿਆ ਕੇ ਕੰਮ ਲਵਾਂ ਹੈ। ਚੱਲ ਨਾਲੇ ਗੱਲ ਸੁਣ ਲੈ, ਮੈਂ ਤਾਂ ਜਿੰਨਾ ਕੁ ਵਡਿਆ ਕੇ ਕੰਮ ਲੈ ਲੈਨੀ ਆ ਉਹ ਤੋਂ ਲੈ ਲੈਨੀ ਆ।
ਹਾਂ,
ਮੈਂ ਤੈਨੂੰ ਵਾਰ-ਵਾਰ ਇੱਕ ਗੱਲ ਸਮਝਾਉਣੀ ਆ, ਦੇਖ ਪਹਿਲਾਂ ਵੀ ਬਹੁਤ ਵਾਰ ਕਹਿਤੀ, ਜਾਂ ਤਾਂ ਦੇਖ ਉਹਨੂੰ ਕੋਈ ਚੰਗੀ ਦਵਾਈ ਦਵੂਈ ਦਵਾ ਤੇ, ਜਿਹੜੀ ਪਹਿਲਾਂ ਪਟਿਆਲੇ ਚੱਲਦੀ ਸੀ ਉਹੀ ਲਾ ਦੇ। ਹੁਣ ਫਿਰ 2 ਮਹੀਨੇ ਹੋ ਗਏ, ਜ਼ਿਆਦੇ ਲੱਗ ਗਿਆ ਇਹ ਕਮਲ ਜਿਹਾ ਮਰਨ।
ਉਹ ਕੀ ਕਰਾਂ ਯਾਰ, ਸਮਝਦੀ ਨਹੀਂ ਹੈਗਾ। ਦਵਾਈ ਵੀ ਬਥੇਰੀ ਦੇ ਕੇ ਦੇਖ ਲਈ, ਨਾ ਠੀਕ ਹੋਵੇ ਇਹ।
ਓਹੋ ਠੀਕ ਤਾਂ ਐ, ਹੁਣ ਦਵਾਈ ਮਹਿੰਗੀ ਤਾਂ ਹੈਗੀ, ਔਖੇ ਸੌਖੇ ਲਿਆ ਤਾਂ ਦੇ, ਅੱਜ ਤਾਂ ਦਵਾਈ ਨਾਲ ਮਾੜਾ ਮੋਟਾ ਸੈੱਟ ਹੋ ਜੂ। ਆ ਨਹੀਂ ਤੈਨੂੰ ਪਤਾ ਹੀ ਆ ਹੁਣ ਰਾਹ 'ਚ ਇਹ ਨਾ ਬੰਨ ਸਵੰਨੀਆਂ ਘੇਰਨ ਲੱਗ ਗਿਆ, ਕੱਲ ਨੂੰ ਜੇ ਕਿਸੇ ਨੇ ਜਾ ਕੇ ਥਾਣੇ ਰਪਟ ਦੇਤੀ, ਮੈਂ ਤੈਨੂੰ ਦੱਸਿਆ ਊਈਂ ਲਪੇਟੇ ਜਾਵਾਂਗੇ, ਮੁੜ ਕੇ ਇਹੋ ਜਿਹੇ ਪਰਚੇ ਨਿਬੜਦੇ ਵੀ ਨਹੀਂ ਫਿਰ।
ਉਹ ਹੋਰ ਇੰਨੇ ਵਾਰ ਤਾਂ ਉਹਨੂੰ ਮੈਂ ਸਮਝਾਤਾ ਕਿ ਤੂੰ ਨਾ ਕਿਸੇ ਦੀ ਕੁੜੀ ਧੀ ਭੈਣ ਨੂੰ ਛੇੜਿਆ ਕਰ, ਕਿ ਔਖਾ ਹੋ ਜਾਊਗਾ ਕੱਲ ਨੂੰ।
ਓਹੋ, ਪਤਾ ਕੀ ਐ, ਉਹਦੇ ਕਿਹੜਾ ਸਾਰੇ ਐ, ਉਹਦੇ ਕਿਹੜਾ ਸਾਰੇ ਐ, ਉਹਦਾ ਦਿਮਾਗ ਹੀ ਉਹੋ ਜਿਹਾ ਹੋਇਆ ਪਿਆ ਗਾ। ਹੁਣ ਤਾਂ ਹੁਣ ਛੇਤੀ ਡੋਲੇ ਦਾ ਹੋਇਆ ਪਿਆ, ਮੈਂ ਕਿਹੜੇ ਵੇਲੇ ਹੋਵੇ ਸਿਹਰੇ ਬੰਨ ਕੇ ਢੋਕ ਲਾਂ ਕਿਸੇ ਦੇ ਘਰੇ। ਦੱਸ ਐਂ ਕਿਸੇ ਦੀ ਧੀ ਭੈਣ ਕਿਵੇਂ ਲਿਆ ਕੇ ਦੇ ਦਾਂ ਮੈਂ ਉਹਨੂੰ ਲਾਂਭਾ?
ਸਹੀ ਗੱਲ ਆ, ਸਹੀ ਗੱਲ ਆ, ਕਿਹੜਾ ਸਮਝਦਾ ਉਹ।
ਹਾਂ,
ਲਾਂਬੇ ਲਿਆਉਣ ਨੂੰ ਇੱਥੇ ਸਿਆਪਾ ਆਪਣੀ ਜਾਨ ਨੂੰ ਹੋ ਜਾਂਦਾਗਾ।
ਉਹੀ ਤਾਂ ਕਹੀ ਜਾਂਦੀ ਆ ਮੈਂ ਤੈਨੂੰ, ਤਾਂ ਮੈਂ ਤੈਨੂੰ ਕਹਿੰਦੀ ਆ ਬਾਰ-ਬਾਰ ਵੀ ਇਹਨੂੰ ਨਾ ਕਿਸੇ ਦਿਨ ਟਾਈਮ ਕੱਢ ਕੇ ਦਵਾਈ ਦਵੂਈ ਦਵਾ ਲਿਆ, ਚੰਗਾ ਰਹੇਗਾ। ਮੁੜ ਕੇ ਐਵੇਂ ਕੋਈ ਹੋਰ ਜੱਬ ਖਾਨਾ ਹੋ ਗਿਆ, ਮੁੜ ਕੇ ਦਵਾਈਆਂ ਨਾਲੋਂ ਵੱਧ ਲੱਗ ਜਾਣਗੇ।
ਕੋਈ ਨਾ, ਦੇਖਦਾ ਵਿੱਚ ਦੀ ਟਾਈਮ ਕੱਢ ਕੇ ਜੇ ਲਿਆਉਂਗਾ ਦਵਾਈ ਦਵਾ ਕੇ।
ਆਹੋ,
ਚੱਲ ਮਾੜਾ ਮੋਟਾ ਲੈ ਲਿਆ ਕਰ ਉਹ ਤੋਂ ਕੰਮ, ਕਰੀ ਰੱਖਿਆ ਕਰ ਉਹਨੂੰ, ਨਾਲੇ ਬਾਹਰੇ ਨਾ ਭੇਜਿਆ ਕਰ ਜਿਆਦੇ।
ਬਾਹਰੇ ਹੁਣ ਮੇਰੀ ਗੱਲ ਸੁਣ ਲੈ, ਬਾਹਰੇ ਮੈਂ ਕਿਹਨੂੰ ਭੇਜਾਂ ਕੰਮ ਕਰਨ ਵਾਸਤੇ ਫਿਰ? ਉਹਨੂੰ ਚੱਲ ਬੜਿਆ ਬੜਾ ਕੇ ਮਾੜਾ ਮੋਟਾ ਕੰਮ ਤਾਂ ਕਰਾ ਲੈਂਦੀ ਆ ਉਹਦੇ ਤੋਂ ਮੈਂ।
ਜਦ ਕੰਮ ਹੁੰਦਾ ਉਦੋਂ ਉਦੋਂ ਭੇਜਿਆ ਕਰ, ਜਾਂ ਕਈ ਵਾਰ ਊਂ ਵਗ ਜਾਂਦਾ ਫਿਰੀ ਜਾਂਦਾ ਬੀਹਾਂ 'ਚ, ਐਵੇਂ ਨਾ ਭੇਜਿਆ ਕਰ, ਮਾੜਾ ਡਰਾ ਕੇ ਵੀ ਰੱਖਿਆ ਕਰ ਮਾੜਾ ਨਾ, ਐਂ ਕਹਿਣਾ ਮਾੜਾ ਜਿਹਾ ਉਹਨੂੰ ਡਰਾ ਕੇ ਵੀ ਰੱਖਿਆ ਕਰ।
ਹੁਣ ਮੈਂ ਸੰਗਲ ਪਾ ਲਾਂ ਉਹਦੇ, ਸੰਗਲ ਪਾ ਲਾਂ?
ਮਾਤਾ ਚੱਲ ਘਰੇ ਹੁੰਦਾ ਨਹੀਂ ਹੈਗਾ ਹੁਣ,
ਡਰਾਉਣ ਨੂੰ ਦੱਸ ਮੈਨੂੰ ਬੇ, ਡਰਾਉਣ ਨੂੰ ਨਿਆਣਾ, ਉਹ ਤਾਂ ਗੱਡੀ ਤੇ ਲੀੜਾ ਮਾਰੀ ਜਾਂਦਾ ਸੀ, ਕਹਿੰਦਾ ਦੜਬੇ ਲੈ ਕੇ ਜਾਊਂ, ਗੱਡੀ ਕੱਢ ਕੇ ਆਉਣਾ। ਲੈ
ਹੋਰ ਨਾ ਕਿਤੇ ਉਹਨੂੰ ਗੱਡੀ ਗੁੱਡੀ ਨਾ ਦੇ ਦੀ, ਉਹਨੂੰ ਨਹੀਂ ਆਉਂਦੀ ਚਲਾਣੀ ਚਲੂਣੀ।
ਚਲਾਣੀ ਕਿ ਉਹ ਜਿਹੜੇ ਹਿਸਾਬ ਨਾਲ ਲੀੜਾ ਮਾਰਦਾ, ਮੈਨੂੰ ਤਾਂ ਐਂ ਸੀਗਾ ਵੀ ਉਹ ਲੈ ਕੇ ਜਾਊ।
ਨਾ ਨਾ, ਆਹੋ ਉੱਥੇ ਵਿੱਚ ਮਾਰੂ ਕਿਸੇ ਦੇ, ਉੱਤੇ ਚਾੜ ਦੂ, ਕੱਲ ਨੂੰ ਆਪਣੀ ਜਾਨ ਨੂੰ ਸਿਆਪਾ ਹੋ ਜਾਊਗਾ।
ਬਥੇਰਾ ਮਸਾਂ ਜਾ ਕੇ ਕਿਤੇ ਉਹਨੂੰ ਮੈਂ ਕਿਹਾ ਵੀ ਤੂੰ ਇਹ ਨਾ ਲੈ ਕੇ ਜਾ, ਪਹਿਲਾਂ ਆਟਾ ਸਿੱਟਿਆ, ਮੈਂ ਕਿਹਾ ਮੇਰੇ ਪੇਕੇ ਚੱਲਾਂਗੇ, ਮੈਂ ਮੇਰੀ ਮਾਸੀ ਦੀ ਕੁੜੀ ਦਾ ਰਿਸ਼ਤਾ ਕਰਾਉਂ, ਜਾਵਾਂ ਮਿੰਟ ਚ ਵਗ ਗਿਆ। ਐਂ ਤਾਂ ਫਿਰ ਉਹ ਦਿਮਾਗ ਵੀ ਆ।
ਆਹੋ, ਤਾਂ ਹੀ ਕੰਜਰ ਦਾ ਵਿਆਹ ਨੂੰ ਫਿਰਦਾਗਾ, ਵਿਆਹ ਦੇ ਨਾਮ ਨੂੰ ਤਾਂ ਉਹਦੀ ਕੰਮ ਕਰ ਦਿੰਦਾ ਕੋਈ ਨਾ ਕੋਈ।
ਹੋਰ ਹੁਣ ਮੈਂ ਤੈਨੂੰ ਐਂ ਕਹਿੰਦੀ ਆ, ਚੱਲ ਮੈਂ ਨਹੀਂ ਕਹਿੰਦੀ ਵੀ ਇਹਦਾ ਆਪਾਂ ਵਿਆਹ ਨਹੀਂ ਕਰਦੇਗੇ, ਵਿਆਹ ਵੀ ਕਰ ਦਾਂਗੇ। ਮੈਂ ਕਹਿੰਦੀ ਇਹਨੂੰ ਨਾ ਦਵਾਈ ਦਵਾ ਮਾੜਾ ਜਿਹਾ, ਉਹਦਾ ਦਿਮਾਗ ਸੈੱਟ ਹੋਵੇ। ਕੱਲ ਨੂੰ ਲੋਕਾਂ ਨੇ ਆਪਾਂ ਨੂੰ ਕਹਿਣਾ ਵੀ ਜਾਣ ਕੇ ਬੌਲਾ ਬਣਾ ਰੱਖਿਆ।
ਹੋਰ ਆਈ ਆ, ਜੇ ਮਾੜਾ ਮੋਟਾ ਠੀਕ ਹੋਵੇ ਵਿਆਹ ਤਾਂ ਸਾਲ ਦਾ ਹੱਥ ਨੂੰ ਕਰ ਦਾਂਗੇ।
ਹੋਰ ਮੈਂ ਤਾਂ ਇਹੀ ਕਹਿੰਦੀ ਆ ਵੀ ਰਿਸ਼ਤੇਦਾਰਾਂ ਨੇ ਵੀ ਐਂ ਕਹਿਣਾਗਾ ਵੀ ਜਾਣ ਕੇ ਬੌਲਾ ਬਣਾ ਰੱਖਿਆ, ਪਤਾ ਨਹੀਂ ਜ਼ਮੀਨ ਹੜੱਪਣ ਦੇ ਮਾਰਿਆਂ ਨੇ ਉਹ ਕਰਿਆ ਹੋਇਆ।
ਬਸ ਹੁਣ ਕੀ ਕਰੀਏ,
ਆਪਾਂ ਨੂੰ ਕਿਹੜਾ ਕਿਸੇ ਦਾ ਲਾਲਚ ਆ ਦੱਸ।
ਉਹੀ ਤਾਂ ਗੱਲ ਆ। ਚੱਲ ਆ ਜੂਗਾ ਮਾੜਾ ਮੋਟਾ ਕਰਾ ਲਈ, ਮੈਂ ਆ ਗਿਆ ਮਾੜਾ ਗੇੜਾ ਮਾਰਿਆ ਮੈਂ।
ਮੈਂ ਉਹ ਤੋਂ ਤਾਂ ਕੰਮ ਕਰਾ ਲੂੰਗੀ, ਤੂੰ ਨਾ ਸਾਰਾ ਦਿਨ ਐਂ ਨਾ ਕਰ ਚੱਲਿਆ ਕਰ, ਤੂੰ ਕੰਮ ਕਰਾ ਲਈ ਕਰ, ਤੂੰ ਆਪ ਵੀ ਮਾੜਾ ਮੋਟਾ ਗੌਰ ਕਰ ਦੇਖ।
ਉਹ ਕਰਦਾ ਆ ਗਿਆ ਮਾੜਾ ਜਿਹਾ, ਉਹ ਮੁੰਡੇ ਬੁਲਾਰੇ ਦੀ ਜਾ ਕੇ ਆ ਗਿਆ ਮੈਂ।
ਹੋਰ ਜਾ ਆ, ਮੈਂ ਤਾਂ ਸਾਰਾ ਦਿਨ ਐਂ ਡਰਦੀ ਰਹਿੰਦੀ ਆ ਵੀ ਕਿਤੇ ਇੱਧਰੋਂ ਲਾਂਭਾ ਨਾ ਆ ਜੇ, ਕਦੇ ਇੱਧਰੋਂ ਲਾਂਭਾ ਨਾ ਆ ਜੇ, ਹੋਰ ਨਾ ਕਿਤੇ ਲੋਕ ਜਾਏ ਖਾਣ ਦੇ ਉਹੀ ਮਾਰ ਦੇਣ ਇਹਨੂੰ। ਫਿਰ ਮੁੜ ਕੇ ਰਿਸ਼ਤੇਦਾਰਾਂ ਨੇ ਨੀ ਖਹਿੜਾ ਛੱਡਣਾ ਹੈਗਾ ਗਾ ਵੀ ਪਤਾ ਨਹੀਂ ਇਹ ਚਲਾਕ ਦੀਗੀ, ਇਹਨੇ ਨੀ ਦਵਾਈ ਦਵਾਉਣ ਦਿੱਤੀ ਹੈਗੀ। ਮੇਰਾ ਤਾਂ ਨਾਂ ਵੀ ਜੈ ਖਾਨ ਦਾ ਮਿੰਟ ਚ ਧਰ ਦਿੰਦੇ ਆ।
ਉਹ ਬੈਠੀ ਆ ਭਾਬੀ, ਪੁੱਛਦਾ ਉਹਨੂੰ।
ਜੈ ਖਾਣੇ ਦਾ ਲੋਕਾਂ ਦੀਆਂ ਤੀਵੀਆਂ ਨਾ ਹੋ ਕੇ 11 ਵਜੇ ਨੂੰ ਵਿਹਲੀਆਂ ਲੈ ਕੇ ਲੀੜਾ ਸਾਰਾ ਦਿਨ ਪਾਈ ਕੇ ਨਿਗਾਹ ਨੇ, ਇੱਥੇ ਮੇਰਾ ਹੁਣ ਟਾਈਮ ਲੱਗਿਆ। ਲੈ
ਤਿਆਰ ਨਹੀਂ ਹੋਈ ਭਾਬੀ ਤੂੰ?
ਤਿਆਰ ਤਾਂ ਠੀਕ ਆ, ਮੈਨੂੰ ਇਹ ਦੱਸ ਸਾਈਕਲ ਕਿੱਥੇ ਆ ਤੇਰਾ?
ਸਾਈਕਲ ਤਾਂ ਉੱਥੇ ਹੀ ਖੜਿਆ ਚੱਕੀ 'ਚ।
ਤੇ ਉੱਥੇ ਕਾਹਤੇ ਖੜਾਇਆ, ਕੋਈ ਚੱਕ ਕੇ ਲੈ ਜੂ।
ਚੱਕੀ ਵਾਲਾ ਭਾਈ ਕਹਿੰਦਾ 2 ਘੰਟਿਆਂ ਤੱਕ ਪੀਊਂਗਾ ਮੈਂ।
ਇੱਧਰ ਆ, ਇੱਧਰ ਆ, ਇੱਥੇ ਬੈਠ।
ਹਾਂ, ਚੱਕੀ ਵਾਲਾ ਭਾਈ ਕਹਿੰਦਾ 2 ਘੰਟੇ ਤੱਕ ਦਊਂਗਾ ਆਟਾ।
ਬੇ ਆਟਾ ਤਾਂ ਉਹ 2 ਘੰਟਿਆਂ ਤੱਕ ਦਊਗਾ, ਤੂੰ ਸਾਈਕਲ ਤਾਂ ਆਉਂਦਾ ਹੋਇਆ ਲੈ ਆਉਂਦਾ, ਕੋਈ ਲੈ ਜੂ ਰੋੜ ਕੇ ਉੱਥੋਂ।
ਕੋਈ ਨਹੀਂ ਲੈ ਕੇ ਜਾਂਦਾ, ਫਿਰ ਆਟਾ ਵੀ ਤਾਂ ਲਿਆਉਂਗਾ ਉੱਥੇ ਮੈਂ।
ਹਾਏ ਬੇ, ਤੈਨੂੰ ਕੌਣ ਸਮਝਾਵੇ, ਚੱਲ ਲੈ ਆਈ, ਮੈਨੂੰ ਕੀ ਆ।
ਭਾਈ ਕਹਿੰਦਾ 2 ਘੰਟੇ ਲੱਗਣਗੇ, ਕਿਸੇ ਦਾ ਹੋਰ ਪੀ ਰਿਹਾ। ਮੈਂ ਕਿਹਾ ਭਾਈ ਮੈਂ ਤਾਂ ਜਾਣਾ, ਮੈਂ ਤਾਂ ਬਹੂ ਲੈਣ ਜਾਊਂਗਾ, ਮੇਰੀ ਭਾਬੀ ਉਡੀਕ ਰਹੀ ਆ, ਮੈਂ ਤਾਂ ਤਾਂ ਆ ਗਿਆ।
ਲੈ ਬਹੂ ਦੀ ਤਾਂ ਤੂੰ ਐਂ ਗੱਲ ਕਰਦਾ ਵੀ ਜਿਵੇਂ ਬਹੂ ਲਹਿੰਗਾ ਪਾਈ ਬੈਠੀ ਐ ਤੇਰੇ ਜਾਂਦੇ ਨੂੰ।
ਹੈ ਲਹਿੰਗਾ ਪਾਇਆ ਕਿਹੜੇ ਰੰਗ ਦਾ ਭਾਬੀ?
ਹਾਏ ਬੇ, ਬੇ ਤੂੰ ਕਿਉਂ ਦਿਮਾਗ ਖਰਾਬ ਕਰਨ ਲਿਆ ਗਾ? ਵੇ ਮੈਂ ਤਾਂ ਤੈਨੂੰ ਐਂ ਆਖਿਆ ਵੀ ਕਾਹਲੀ ਤੂੰ ਐਂ ਕਰਦਾ ਜਿਵੇਂ ਉਹ ਜਾਂਦੀ ਨੂੰ ਲਹਿੰਗਾ ਪਾਈ ਬੈਠੀ ਆ, ਮੈਂ ਤਾਂ ਐਂ ਆਖਿਆ ਤੈਨੂੰ।
ਤੂੰ ਤਾਂ ਕਹਿੰਦੀ ਸੀ ਚੱਲਾਂਗੇ ਪਿੰਡ, ਝੂਠੀ।
ਮੇਰੀ ਮਾਂ ਨੂੰ ਫੋਨ ਕੀਤਾ ਸੀਗਾ, ਉਹ ਕਹਿੰਦੀ ਮੈਂ ਅੱਜ ਹੈ ਨਹੀਂ ਕਿ 2 ਦਿਨ ਰੁਕ ਜਾ, ਕਹਿੰਦੀ ਮੈਂ ਕਿਤੇ ਗਈ ਹੋਈ ਰਿਸ਼ਤੇਦਾਰ ਚ।
ਫਿਰ ਮੈਨੂੰ ਕਾਹਤੋਂ ਭੇਜਿਆ ਸੀਗਾ ਉੱਥੇ?
ਤੇ ਬੱਬਰ ਕਾਹਦੇ ਨਾਲ ਭਰੇਗਾ, ਮੈਨੂੰ ਐਂ ਦੱਸ।
ਮੈਨੂੰ ਨਹੀਂ ਪਤਾ ਬਈ, ਮੈਂ ਤਾਂ ਬਹੂ ਲਿਆ ਕੇ ਆਉਂਗਾ ਹੁਣ ਚੱਲ।
ਜਦੋਂ ਹੈ ਹੀ ਨਹੀਂ ਮੇਰੀ ਮਾਂ ਇੱਥੇ, ਉਹ ਰਿਸ਼ਤੇਦਾਰ ਚ ਗਈ ਹੋਈ ਆ।
ਫਿਰ ਜਾਂਟੇ ਦਾ ਮੁੰਡਾ ਮੈਨੂੰ ਐਂ ਕਹਿੰਦਾ ਸੀ, ਜਿਹੜਾ ਉਹ ਟਰੱਕ ਜਿਹਾ ਨਹੀਂ ਚਲਾਉਂਦਾ ਹੈਗਾ, ਠੇਲਾ ਜਿਹਾ, ਕਹਿੰਦਾ ਉੱਧਰੋਂ ਜਿੱਧਰੋਂ ਉਹ ਜਾਂਦਾ ਗੇੜਾ ਲੈ ਕੇ ਬਈ, ਹੈਂ, ਕਹਿੰਦਾ ਉੱਧਰੋਂ ਮਿਲ ਜਾਂਦੀਆਂ ਨੇ ਪੈਸਿਆਂ ਦੀਆਂ।
ਹਾਂ ਹਾਂ ਹਾਂ, ਆਹੋ। ਬੇ ਤੂੰ ਕਿਉਂ ਉਹਦਾ ਭਈਆ ਰਾਣੀ ਤੋੜ ਦੂਗਾ ਤੇਰੇ ਨਾਲ ਕੋਈ ਹਮਕੋ ਤੁਮਕੋ, ਨਾ ਤੈਨੂੰ ਸਮਝ ਆਈ ਨਾ ਮੈਨੂੰ।
ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਲਿਆਉਂਗਾ। ਫਿਰ ਲੱਖ ਰੁਪਈਆ ਦੇ ਦੇ ਮੈਨੂੰ।
ਹੈ ਲੱਖ ਰੁਪਏ ਤੈਨੂੰ ਕਿੱਥੋਂ ਦੇਵਾਂ ਮੈਂ?
ਮੈਂ ਨੀ ਗਾ, ਉਹਨੇ ਆਖਿਆ 1 ਲੱਖ ਦੀ ਆਉਂਦੀ ਆ ਬਈ। ਹਾਂ
ਵੇ ਕੋਈ ਲੱਖ ਲੈ ਕੇ ਤੇਰਾ ਪਾਰ ਹੋ ਜੂ, ਮੈਂ ਤੈਨੂੰ ਦੱਸਾਂ। ਐ ਲੱਖ ਚ ਬਹੂਆਂ ਆਉਂਦੀਆਂ ਹੁਣ ਤੇ ਲੋਕਾਂ ਦੇ ਪੜ੍ਹੇ ਲਿਖੇ ਮੁੰਡੇ ਇੰਨੇ ਬੈਠੇ ਆ, ਫੇਰ ਤਾਂ ਉਹ ਪੈਸਾ ਲਾ ਕੇ ਬਹੂ ਲਿਆਉਣ।
ਮਿਲਦੀ ਆ, ਉਹ ਕਹਿੰਦਾ ਵੀ ਉਹ ਨਾਲ ਦੇ ਪਿੰਡ ਲਿਆ ਕੇ ਦਿੱਤੀਆਂ ਨੇ ਦੋ ਤਿੰਨ ਉਹਨੇ।
ਹਾਏ ਬੇ, ਬੇ ਤੈਨੂੰ ਕਿਹਨੇ ਕਹਿਤਾ ਵੀ ਪੈਸੇ ਦੇ ਕੇ ਬਹੂ ਲਿਆਂਦੀ ਜਾਂਦੀ ਆ? ਨਾਲੇ ਚੰਦਰਿਆ ਆ ਜਿਹੜੀਆਂ ਤੂੰ ਕਹਿੰਦਾ ਨਾ ਲੱਖ ਦੇ ਵਿੱਚ ਬਹੂ ਮਿਲ ਜਾਂਦੀ ਆ, ਵੇ ਉਹ ਤਾਂ ਉਹੀ ਹੁੰਦੀਆਂ ਨੇਗੀਆਂ 2 ਨੰਬਰ ਦੀਆਂ। ਵੇ ਉਹ ਕੋਈ ਤੇਰੇ ਨਾਲ ਪੈਸੇ ਲੈ ਕੇ ਵਿਆਹ ਕਰਾ ਜੂਗੀ, ਤੀਜੇ ਦਿਨ ਨਾਲ ਤਾਂ ਲੈ ਜੂ ਸੋਨਾ ਚੱਕ ਕੇ, ਨਾਲੇ ਲੈ ਜੂ ਪੈਸੇ ਚੱਕ ਕੇ, ਹੈ ਤੇ ਐ ਨਹੀਂ ਪਤਾ ਜਾਂਦੀ ਜਾਂਦੀ ਤੇ ਹੁਣੇ ਤੇਰੇ ਤੇ ਪਰਚਾ ਕਰਾ ਜੇ, ਤੇਰੇ ਨੂੰ ਕੇਲੇ ਛੱਲੀਆਂ ਨਹੀਂ ਮੁੜ ਕੇ ਦੇਣ ਜਾਣਾ ਕਿਸੇ ਨੇ। ਹਾਂ।
ਉਹੀ ਮੱਚੀ ਜਾਂਦੀ ਆ, ਪੈਸੇ ਦੇਣੇ ਆ ਦੇ, ਨਹੀਂ ਨਾ ਸੀ।
ਮੇਰੇ ਕੋਲ ਕੋਈ ਪੈਸੇ ਪੂਸੇ ਹੈ ਨਹੀਂਗੇ, ਮੈਂ ਤੈਨੂੰ ਦੱਸਾਂ।
ਵੀਰੇ ਵੀਰੇ ਤੋਂ ਪੁੱਛ ਲਾ।
ਵੀਰਾ ਤੇਰਾ ਫੇਰ ਉਹੀ ਗੱਲ, ਘਰ ਦਾ ਖਰਚਾ ਤਾਂ ਮਸਾਂ ਚੱਲਦਾਗਾ, ਵੀਰੇ ਤੋਂ ਪੁੱਛ ਲਾ।
ਪਤਾ ਹੈਗਾ ਤੋਂ ਕਿਰਾਏ ਦੀ ਵਿਆਹ ਜੇ ਮੇਰਾ ਨਹੀਂ ਹੋਣ ਦਿੰਦੀ।
ਹਾਏ ਬੇ, ਬੇ ਫੇਰ ਉਹੀ ਗੱਲ ਹੋ ਗਈ। ਮੈਨੂੰ ਜੇ ਐ ਪਤਾ ਹੁੰਦਾ ਵੀ ਤੇਰੇ ਵਰਗਾ ਬੌਲਾ ਮੂਹਰੇ ਬੈਠਾ, ਮੈਂ ਕਾਹਨੂੰ ਇੱਥੇ ਫਸਦੀ।
ਮੱਚਦੀ ਐ ਤੂੰ ਤਾਂ ਮੇਰੇ ਤੇ।
ਚੱਲ ਮੱਚਦੀ ਲਾ ਲਾ, ਤੁਰਦਾ ਲੱਗ।
ਕੰਮ ਨੂੰ ਉਹਦੀ ਕਹਿ ਦੂਗੀ ਆਹ ਕਰਦੇ ਆਹ ਕਰਦੇ, ਵਿਆਹ ਕਰਾਉਂਦੀ ਨਹੀਂ ਹੈਗੀ।
ਹਾਂ, ਵਿਆਹ ਕਰਾਉਂਦੀ ਨਹੀਂ, ਵਿਆਹ ਤਾਂ ਐ ਗੱਲਾਂ ਕਰਦਾ ਜਿਵੇਂ ਮੈਂ ਰੋਜ਼ ਝੋਲਾ ਚੱਕ ਕੇ ਰਿਸ਼ਤੇ ਕਰਾਉਂਦੀ ਫਿਰਦੀ ਆ।
ਹਾਂ ਭਾਬੀ ਉਹਨੀ ਲੱਖ ਰੁਪਈਆ ਦੇ ਦੇ।
ਤੂੰ ਜਾਏਗਾ ਕਿ ਨਹੀਂ?
ਦੇ ਦੇ।
ਮੇਰੇ ਕੋਲ ਕਿੱਥੇ ਲੱਖ ਰੁਪਇਆ ਰੋਨਾ ਵੀ ਜਾਣ ਨੂੰ, ਦੱਸ।
ਹੱਦ ਹੋਈ ਪਈ ਐ ਲੈ, ਪਤਾ ਨਹੀਂ ਕਿਹੜੇ ਨੇ ਕਹਿਤਾ ਹੁਣ ਇਹਨੂੰ ਵੀ ਲੱਖ ਰੁਪਏ ਚ ਬਹੂ ਮਿਲ ਜਾਂਦੀ ਐ। ਲੈ ਹੁਣ ਲੱਖ ਨੂੰ ਰੋਣ ਲੱਗ ਗਿਆ। ਨਵਾਂ ਸੱਪ ਕੱਢ ਕੇ ਲਿਆਉਂਦਾ ਕੋਈ, ਨਵਾਂ ਸੱਪ ਕੱਢ ਕੇ ਲਿਆਉਂਦਾ। ਆ ਚੰਗਾ ਭਲਾ ਲੋਕਾਂ ਨੂੰ ਨਾਲੇ ਪਤਾ ਵੀ ਇਹ ਬੌਲਾ ਗਾ, ਫੇਰ ਨਹੀਂ ਉਂਗਲਾਂ ਲਾਉਣੋਂ ਹਟਦੇ, ਫੇਰ ਨਹੀਂ ਉਂਗਲਾਂ ਲਾਉਣੋਂ ਹਟਦੇ। ਲੋਕ ਵੀ ਨਾ ਸਵਾਦ ਲੈਂਦੇ ਨੇ, ਜਦੋਂ ਆਪਦੇ ਘਰੇ ਮੱਚਦੀ ਐ ਫੇਰ ਪਤਾ ਲੱਗਦਾ।
ਕਿੰਨਾ ਘੈਂਟ ਮੋਟਰਸਾਈਕਲ ਹਨਾ, ਮੇਰੇ ਵਾਲੇ ਤੋਂ ਘੈਂਟ ਨਹੀਂ ਹੈਗਾ, ਇਹਨਾਂ ਨੇ ਰੱਖਿਆ ਹੋਇਆ। ਇੱਥੇ ਹੀ ਹੁੰਦੀ ਐ। ਨੀਤੂ, ਨੀਤੂ, ਆਉ ਗਈ।
ਮੈਂ ਮਰ ਜਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਨਾ, ਤੂੰ ਉਰੇ ਕੀ ਕਰਨ ਆ ਗਿਆ ਵੇ?
ਤੈਨੂੰ ਮਿਲਣ ਆਇਆ ਮੈਂ।
ਹਾਏ ਰੱਬਾ।
ਕੀ ਹੋ ਗਿਆ?
ਨਾ ਮੈਨੂੰ ਮਿਲਣ ਆਇਆ, ਮਾੜਾ ਮੋਟਾ ਨਾ ਸੋਚ ਸਮਝ ਕੇ ਬੋਲਿਆ ਕਰ। ਮੈਂ ਤੈਨੂੰ ਬੁਲਾਇਆ ਕਰ ਉਰੇ ਵੀ ਮੈਨੂੰ ਮਿਲਣਾ?
ਤੂੰ ਆਈ ਤਾਂ ਹੈ ਨੀ ਗਲੀ ਚ ਉੱਥੇ।
ਮੈਂ ਤਾਂ ਕੰਮ ਜਾਨੀ ਹੁੰਨੀ ਆ, ਮੈਂ ਤੈਨੂੰ ਸੰਚੇ ਨੂੰ ਦੇਖਣ ਥੋੜੀ ਜਾਂਦੀ ਹੁੰਨੀ ਆ ਉੱਥੇ।
ਫਿਰ ਸਾਡੇ ਘਰ ਕੋਲ ਦੀ ਕਾਹਤੋਂ ਲੰਘਦੀ ਹੁੰਦੀ ਆ? ਮੈਂ ਨੀ ਗਾ ਵੀ ਆਇਆ ਕਰ ਚੰਗਾ।
ਨਾ ਮੈਂ ਕਿਉਂ ਆਇਆ ਕਰਾਂ? ਕਿਉਂ ਤੈਂ ਮੇਰਾ ਦਿਮਾਗ ਖਰਾਬ ਕਰਿਆਗਾ?
ਹਾਏ, ਹੱਥ ਤੇ ਕੀ ਵੱਜਿਆ ਤੇਰੇ?
ਹਾਏ ਵੇ ਛੱਡ, ਜੇ ਕਿਸੇ ਨੇ ਦੇਖ ਲਿਆ ਮੇਰੇ ਛਿੱਤਰ ਪਵਾਵੇਂਗਾ। ਛੱਡ ਦੇ।
ਫੂਕ ਮਾਰਦਾ ਨਾ ਮੈਂ ਫੂਕ।
ਜਾ ਭੱਗ ਜਾ ਇੱਥੋਂ, ਭੱਜ ਇੱਥੋਂ। ਨਹੀਂ ਤੂੰ ਸੁਣਦਾ, ਤੇਰੇ ਗੁੱਟੇ ਮੈਂ ਛਾਂਗਦੀ ਆ। ਤੂੰ ਜਾਣਾ ਕਿ ਨਹੀਂ?
ਹਾਏ, ਭਾਬੀ ਮਾਰਦੀ ਆ।
ਹੈਂ? ਤੇਰੇ ਗੁੱਟੇ ਅੱਜ ਮੈਂ ਛਾਂਗੂ, ਰੁੜ ਜਾਣੇ ਆ।